ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਫਿਰ ਕਿਆ ਹਾਲ ਹੈ?
ਬਸ ਠੀਕ ਆ ਜੀ।
ਕਿੱਧਰ ਅੱਜ ਦਿਖਿਆ ਨਹੀਂ ਹੈਗਾ।
ਅੱਜ ਧੁੱਪ ਨਿਕਲ ਗਈ, ਫਿਰ ਦਸ ਵਜੇ ਤੱਕ ਕੰਮੇ ਨਿਬੜੇ।
ਅੱਜ ਦੇਖ ਕੱਲ ਦਿਨ ਦਿਨ ਦਾ ਫਰਕ ਹੁੰਦਾ ਆਪਣਾ ਆਪਣਾ ਵੀ ਕੱਲ ਸਵੇਰ ਦੇ ਨਿਕਲੇ ਵੀ ਤੇ ਆਪਾਂ, ਮੈਂ ਨਹੀਂ ਪਤਾ ਵੀ ਸ਼ਾਮ ਕਦ ਹੋਊਗੀ, ਨਾਲ ਸਾਰੀ ਦਿਹਾੜੀ ਮੀਂਹ ਪਈ ਗਿਆ।
ਅੱਜ ਧੁੱਪ ਦੇਖ ਲੈ। ਹੂੰ। ਇੱਥੇ ਬੈਠਾ ਆਪਣੇ ਕੋਲ ਬੈਠਾ ਮੈਂ ਹੈ ਤਿੰਨ ਵਜੇ ਹਜੇ।
ਹੈਂ
ਐਂ ਲੱਗਦਾ ਵੀ ਪਤਾ ਨਹੀਂ ਕਿਆ ਹੋ ਗਿਆ, ਹਨੇਰਾ ਹੋ ਗਿਆ। ਕੱਲ ਤਾਂ ਮੈਂ ਦੁੱਧ ਵੀ ਹਾਜ਼ਰੀ ਚੱਕੀ ਫਿਰਾਂ ਪਾਉਣੇ ਨੂੰ, ਡੈਰੀ ਵੀ ਨਹੀਂ ਖੁੱਲੀ ਸੀ।
ਆਹੋ ਆਹੋ, ਕੱਲ ਤੂੰ ਕਿਹਾ ਸਾਰੇ ਹੀ ਸਾਜਰੀ ਆਏ ਫਿਰਦੇ ਇੱਥੇ ਟਾਈਮ ਟੇਬਲ ਲਿਆ।
ਕੱਲ ਥੋੜਾ ਜਿਹਾ ਟਾਈਮ ਟੇਬਲ ਹਿੱਲਿਆ ਹੋਇਆ।
ਇਹਨੇ ਬਿੰਦਰ ਨੇ ਵੀ ਕਿਹਾ, ਕਹਿੰਦਾ ਦੇਖ ਲੈ ਹਲੇ ਸਾਢੇ ਸੱਤ ਹੋਏ ਆ, ਕਹਿੰਦਾ ਹਨੇਰਾ ਹੋ ਵੀ ਗਿਆ।
ਹੂੰ ਹੂੰ
ਉਹ ਮਹਾ ਬੱਦਲਬਾਈ ਕਰਕੇ ਲੱਗਦਾ ਇਹ ਵੀ ਇੰਨੀ ਛੇਤੀ ਟਾਈਮ ਥੋੜ੍ਹਾ ਬਦਲ ਗਿਆ ਹੁਣ ਇੱਕਦਮ।
ਹੂੰ। ਟਾਈਮ ਨਹੀਂ, ਮੈਂ ਕਿਹਾ ਉਹ ਦਿਨਾਂ ਦਾ ਫਰਕ ਜਿਹਾ ਪਿਆ ਵਾ ਲੱਗਦਾ।
ਯਾਰ ਮੈਂ ਤਾਂ ਨਹੀਂ ਕਹਿੰਦਾ ਹਲੇ ਪੈ ਗਿਆ ਹੁਣ।
ਮੈਂ ਭੱਜਦਾ ਹੁਣ ਦਿਨ ਭੱਜਦਾ ਯਾਰ, ਉਹ ਖੜਦੇ ਨਹੀਂ ਹੈਗੇ।
ਯਾਰ ਅੱਜ ਵਾਲਾ ਦਿਨ ਤਾਂ ਮੌਸਮ ਭੱਜਿਆ। ਕੱਲ੍ਹ ਮੈਂ ਤੈਨੂੰ ਦੱਸਦਾ ਵੀ ਕੱਲ੍ਹ ਸਾਰੀ ਦਿਹਾੜੀ ਮੀਂਹ 'ਚ ਰਹੇ ਆ। ਦੇ ਲੈ ਬੂਟੇ ਦਾ ਹੁਣ ਬਸ ਪੰਜ ਛੇ ਕੁ ਬੂਟੇ ਆ,
ਹਾਂ, ਲੈ ਹੁਣ ਬੂਟੇ ਕਿੰਨੇ ਰਹਿ ਗਏ? ਲੈ ਉਹ ਨਬੇੜੀ ਉਹਦਾ ਵੀ ਕੰਮ ਕਿਤੇ ਲਾ ਕੇ।
ਉਹ ਹੁਣ ਉੱਥੇ ਲਾ ਕੇ ਆਉਣੇ ਯਾਰ ਕੁਟੀਆ 'ਚ।
ਅੱਛਾ, ਕਰ ਫੇ ਸੀਪੇ ਨੂੰ ਕਾ ਕੰਮ।
ਹਾਂ ਸੀਪੇ ਨੂੰ ਮੈਂ ਫੋਨ ਕਰਿਆ ਵਾ, ਸੀਪਾ ਪਹਿਲਾਂ ਘਰ ਦਾ ਲੈ ਕੇ ਗਿਆ ਪਤਾ ਰੋਪੜ। ਹੁਣ ਮੈਨੂੰ ਫੋਨ ਆਇਆ, ਕਹਿੰਦਾ ਵੀ ਆ ਗਿਆ। ਮੈਂ ਕਹਿੰਦਾ ਇੱਥੇ ਨੂੰ ਆਉਂਦਾ।
ਅੱਛਾ।
ਮੈਂ ਕਿਹਾ ਯਾਰ ਚੱਕ ਕੇ ਲਾਇਆ ਸੀ ਬੂਟੇ ਜਿਹੜੇ ਵੀ।
ਹੋਰ ਹੋਰ ਧੁੱਪ ਬਹੁਤ ਆ, ਸੁੱਕ ਜਾਣੇ ਨਹੀਂ।
ਹਾਂ ਜਾਣੀ ਮੌਸਮੀ ਦਾ ਬੂਟਾ ਇੱਕੇ ਬਚਿਆ ਹੁਣ, ਦੂਏ ਤੇਰੇ ਜਾਮਣ ਦੇ ਤਿੰਨ ਹੈ, ਰਿਕਾਰਡ ਦੇ ਵੀ ਤਿੰਨ ਕੁ, ਛੇ ਸੱਤ ਬੂਟੇ ਆ ਬਸ ਇਹ।
ਅੱਛਾ। ਛੇ ਬੂਟੇ ਸੱਤ ਬਸ ਲਾ ਕੇ ਪਰੇ ਕਰੀਏ।
ਹਾਂ ਇੱਕ ਹੋਰ ਯਾਰ ਦੱਲੀ ਰਹਿ ਗਿਆ ਬੂਟਿਆਂ ਦੇ।
ਦੇ ਦਿਓ ਉਹਨੂੰ ਉੱਥੇ ਤੇ ਉਹ।
ਦੱਲੀ ਹੁਣ ਉਹ ਚੀਜ਼ ਮੰਗਦਾ ਨਹੀਂ ਹੈਗਾ, ਕਹਿੰਦਾ ਮੈਨੂੰ ਚੀਕੂ ਚਾਹੀਦਾ।
ਕਿਆ ਮੰਗਦਾ?
ਮੈਂ ਕਿਹਾ ਯਾਰ ਕੱਲ੍ਹ ਦਾ ਤਾਂ ਅਸੀਂ ਲੰਗਰ ਲਾਇਆ ਵਾ, ਤੂੰ ਹੁਣ ਕਿਹੜੇ ਟਾਈਮ ਸਾਨੂੰ ਕਰਿਆ ਕੇ।
ਚੀਕੂ। ਹਾਂ। ਹੂੰ।
ਯਾਰ ਉਹਨੂੰ ਮੈਂ ਪਰਸੋਂ ਨੂੰ ਜਾਣਾ ਉੱਧਰ ਨੂੰ, ਪਰਸੋਂ ਨੂੰ ਉਹਨੂੰ ਚੀਕੂ ਦਾ ਬੂਟਾ ਲਿਆ ਕੇ ਦਊਂਗਾ।
ਅੱਛਾ, ਲਿਆ ਦੀ ਇੱਕ ਬੂਟਾ। ਹੂੰ
ਹੁਣ ਉਹਨੂੰ ਮੈਂ ਕਹਿ ਦਿੱਤਾ, ਮੈਂ ਤੈਨੂੰ ਭਾਈ ਪਰਸੋਂ ਨੂੰ ਮਿਲੂਗਾ ਚੀਕੂ ਦਾ ਬੂਟਾ, ਵੀ ਹੁਣ ਸਾਡੇ ਕੋਲ ਦੋ ਦਿਨ ਟਾਈਮ ਨਹੀਂ ਹਲੇ ਹੈਗਾ।
ਹੂੰ। ਦੋ ਦਿਨ ਹਾਂ।
ਮੈਂ ਦੁਪਹਿਰੇ ਕੱਖ ਲੈਣ ਲੰਘ ਗਿਆ, ਬੱਦਲ ਜਿਹਾ ਚੜ੍ਹਿਆ ਵਾ ਤੇ ਖਾਸਾ, ਮੈਂ ਕਿਹਾ ਨਾ ਫੇਰ ਵੀ ਉਹਦੇ ਗਿੱਲੇ ਕਰ ਦੇਣੇ।
ਹੂੰ ਹੂੰ।
ਕੱਲ੍ਹ ਸੁਕਾ ਕੇ ਟੁੱਕੇ ਆ ਮੈਂ, ਸਾਨੂੰ ਹੁਣ ਵੀ ਆਟਾ ਗੇਰਨਾ ਪੈਂਦਾ ਉੱਪਰ ਤਾਂ ਖਾਂਦੇ ਆ, ਗਿੱਲੇ ਕੱਖਾਂ ਨੂੰ ਮੁਸਕ ਮਾਰੀ ਜਾਂਦੇ ਆ।
ਮੁਸ਼ਕਿਲ ਮੁਸ਼ਕਿਲ। ਆਪਾਂ ਕਹੀ ਗਏ ਮੀਂਹ ਮੀਂਹ ਸਾਲਾ, ਅੱਜ ਮੈਂ ਗਿੱਲੇ 'ਚ ਕੱਖ ਵੱਢ ਕੇ ਲਿਆਇਆ, ਗਿੱਟੇ ਗਿੱਟੇ ਪਾਣੀ ਖੜਾ ਹੈ।
ਨਹੀਂ ਤੇਰੇ ਯਾਰ ਗਿੱਟੇ ਗਿੱਟੇ ਪਾਣੀ ਕਿੱਥੇ ਗਾਹਾਂ।
ਹਾਂ, ਉੱਚੇ 'ਚ।
ਮੈਂ ਅੱਜ ਵੱਢ ਕੇ ਲਿਆਇਆ, ਚਾਹੇ ਜੁੱਤੀ ਪਾ ਕੇ ਵੱਢ ਲੈ, ਪਤਾ ਵੀ ਨਹੀਂ ਪਾਣੀ ਕਿੱਥੇ।
ਨਾ ਮੇਰੇ ਨਾ ਮੇਰੇ ਧਾਨਾਂ 'ਚ ਆਉਂਦਾ ਪਾਣੀ, ਕਾਹਤੇ ਉਹਨੂੰ ਖਾਲ ਪਾਈ ਹੋਈ ਆ, ਖਾਲ ਵੀ ਸੁੱਕੀ ਪਈ ਆ, ਆਉਂਦੇ ਨਹੀਂ ਕਿਸੇ ਪਾਣੀ, ਗਿੱਲਾ ਪਿਆ, ਪਤਾ ਨਹੀਂ ਕਿਆ ਚੱਕਰ ਆ।
ਉਹਦੇ ਤੇ ਖੇਤ ਦਾ ਫਰਕ ਆ।
ਜਿਹੜਾ ਮੈਂ ਬੀਜਿਆ ਏ ਉਹ ਸੁੱਕਾ ਪਿਆ ਏ।
ਹਾਂ
ਉਹ ਕਿਆਰਾ ਸੁੱਕਾ ਪਿਆ, ਜਿਹੜਾ ਜੀ ਵੜਦਾ ਏ ਉਹ ਗਿੱਲਾ ਏ।
ਮੇਰੇ ਹੁਣ ਚਰੀ ਦੀ ਮੱਝੇ ਦੇਖੀ ਜਾ ਕੇ, ਚਰੀ ਹੈ ਤਾਂ ਗਰੀਬ ਹੀ, ਪਰ ਅੱਜ ਕਣਾ ਹੁਣ ਅੱਜ ਧੁੱਪਾਂ ਲੱਗ ਗਈ ਨੇ, ਸਿਰ ਉਹਨੇ ਚੱਕ ਲਿਆ।
ਹੂੰ ਹੂੰ ਹੂੰ।
ਸਵੇਰੋਂ ਮੈਂ ਗਿਆ ਤਾਂ ਸਵੇਰੋਂ ਭੂਰ ਜੀ ਫੇਰ ਲੱਗ ਗਈ ਥੋੜ੍ਹੀ ਥੋੜ੍ਹੀ ਗਿਰਨਾ, ਆਹ ਗਿਆਰਾਂ ਕੁ ਵਜੇ ਮੈਂ ਗਿਆ ਤਾਂ ਵੀ ਜੇ ਕਿਤੇ ਉਹ ਪੈ ਜਾਂਦਾ ਉਹਨੇ ਫਿਰ ਦੱਬ ਲੈਣੀ ਸੀ।
ਅੱਛਾ। ਹੂੰ ਹੂੰ।
ਪਾਣੀ ਤਾਂ ਨਹੀਂ ਹੈਗਾ ਜਮਾਂ ਹੀ ਖੇਤ 'ਚ। ਉਰਲਾ ਬਾਜਰੇ 'ਚ ਕੱਲ੍ਹ ਪੈਰ ਕੱਢਦਾ ਤਾ।
ਲਓ ਜੀ, ਹੋ ਸੀ ਪੇ
ਚੱਲ ਜੀ, ਬਹੁਤ ਵਧੀਆ। ਚਲੀਏ ਫਿਰ।
ਲਾਈਏ ਫਿਰ।
ਹਾਂ ਜਾਣਾ ਪੈਣਾ।
ਹੂੰ।
ਬਰਮਾ ਲਿਆ
ਮਰਮਾ ਲਿਆਉਣਾ ਪੈਣਾ।
ਬਰਮਾ ਤੋਂ ਲੈ ਕੇ ਨਹੀਂ ਆਇਆ, ਬਰਮਾ ਲੈ ਕੇ ਨਹੀਂ ਆਏਗਾ।
ਹੈ। ਇੱਥੇ ਲਾ ਲੈਣਾ ਪਰ
ਹਾਂ ਹਾਂ ਇੱਥੇ ਚੱਕ ਕੇ ਲਾ ਜਾਣਾ ਆਪਾਂ ਨੇ ਵੀ ਤੇਰਾ ਉੱਥੇ ਤੈ ਜਿਹੜੇ ਬੂਟੇ ਲੈ ਕੇ ਲਾਤੇ ਇੱਕ ਪਏ ਆ।
ਹੂੰ
ਭਾਈ ਮੇਰਾ ਟਾਈਮ ਨਹੀਂ ਲੱਗਿਆ, ਡਿਊਟੀ ਲੰਘ ਗਿਆ। ਡਿਊਟੀ ਤੇ ਆਇਆ ਘਰ ਦੇ ਨੂੰ ਉੱਥੇ ਟੋਲਿਆ।
ਹਾਂ
ਤੈਨੂੰ ਮੈਂ ਤੀਵੀਆਂ ਟਾਈਮ ਬਹੁਤ ਲਾਉਂਦੇ ਕੱਪੜੇ ਖਰੀਦਣ ਨੂੰ।
ਮੈਨੂੰ ਪਤਾ, ਤੂੰ ਇਹ ਕਹਿੰਦਾ ਘੰਟੇ ਤੱਕ ਆਇਆ।
ਹੂੰ
ਮੈਂ ਚੱਲ ਕੋਈ ਨਹੀਂ, ਜ਼ਿਆਦਾ ਆ ਗਿਆ ਮੈਂ ਫੋਨ ਕਰਦੀ।
ਹੂੰ।
ਹੁਣ ਆਇਆ।
ਹੁਣ
ਜਿਹੜੇ ਪਏ ਆ ਮੈਂ ਕਿਹਾ ਲਾ ਕੇ ਪਾਸੇ ਕਰੀ, ਸੁੱਕ ਜਾਣੇ ਆ ਹਨਾ।
ਹਾਂ,
ਸੁੱਕਦੇ ਤਾਂ ਭਲਾ ਇਹਦਾ ਪੰਜ ਚਾਰ ਦਿਨ ਦਾ ਕਿਆ ਸੁੱਕਣੇ ਆ।
ਉੱਥੇ ਲੱਗ ਜੂਗਾ ਪੰਜ ਛੇ।
ਲੱਗ ਜਾਣਾ।
ਬਸ ਠੀਕ ਆ।
ਛੇ ਛੇ ਸੱਤ ਬੂਟੇ ਆ ਆਪਣੇ ਕੋਲ।
ਹੈਗੀ ਆ ਨਾ,
ਹੂੰ।
ਹਾਂ, ਬਸ
ਹੈਗੀ ਇੰਨੀ ਸਪੇਸ ਹੈਗੀ ਹੈ।
ਬਸ ਫਿਰ
ਬਸ ਇੰਨੇ ਲਾ ਦੇਣੇ ਆਪਾਂ ਨੇ, ਜੇ ਕਸਰ ਹੋਈ ਫੇਰ ਲਿਆਉਂਗੇ।
ਆਹੋ।
ਜਾਣਾ ਮੈਂ ਪਰਸੋਂ ਨੂੰ, ਮੈਂ ਫੇਰ ਫੜ ਲਿਆਉਂਗੇ ਜਿਹੜੇ ਚਾਹੀਦੇ ਉੱਥੇ ਤੇ।
ਚੱਲ ਹੁਣ ਉੱਥੇ ਲੱਗ ਜਾਣੇ ਨਾਲੇ ਬਈ ਉਹਨੂੰ ਕਹਿੰਦੇ ਵੀ ਬਾਗ ਵਾਲੀ ਮੋਟਰ ਆ।
ਮੈਂ ਉੱਥੇ ਮਿਲ ਕੇ ਆਇਆ ਮਾਲੀ ਨੂੰ, ਕਹਿੰਦਾ ਬਾਬੂ ਜੀ ਮੁਝੇ ਤਾਂ ਫੋਨ ਆ ਰਹੇ ਹੈ। ਕਹਿੰਦਾ ਮੈਂ ਇੰਨੇ ਆਉਂਗੇ, ਤੇਰਾ ਨੰਬਰ ਦਿੱਤਾ ਨਹੀਂ ਹੈਗਾ।
ਯਾਰ ਨੰਬਰ ਆਪਾਂ ਨੇ ਉਹਦਾ ਦੇਣਾ ਹੈ ਦੱਲੀ ਦਾ।
ਹੈ।
ਦੱਲੀ ਤੋਂ ਦੇਣਾ ਯਾਰ।
ਦੱਲੀ ਮੈਨੂੰ ਪਹਿਲਾਂ ਦੱਲੀ ਅੱਜ ਦੁਪਹਿਰੇ ਉਹਨਾਂ ਆ ਕੇ ਫੋਨ ਕਰਿਆ ਗਿਆਰਾਂ ਕੁ ਵਜੇ, ਕਹਿੰਦਾ ਮਾਸੜ ਕਿੱਥੇ ਆ?
ਹੂੰ ਹੂੰ
ਮਹਾ ਮੈਂ ਕੱਖ ਵੱਢਣਾ ਬਗਾਨ ਮੋਟਰ ਪਰ।
ਹੂੰ।
ਕਹਿੰਦਾ ਵੀ ਮੈਨੂੰ ਕੰਮ ਹੈ, ਕਹਿੰਦਾ ਮੈਂ ਪਿੰਡ ਵਾਲੀ ਮੋਟਰ ਪਰ ਕਦ ਆਉਣਾ?
ਹਾਂ ਹਾਂ।
ਮੈਂ ਕਿਹਾ ਕੱਖ ਵੱਢ ਕੇ ਮੈਂ ਆਇਆ ਪੰਦਰਾਂ ਕੁ ਮਿੰਟ 'ਚ। ਕਹਿੰਦਾ ਅੱਜ ਮੈਂ ਇੱਥੇ ਹੀ ਬੈਠਾ।
ਅੱਛਾ।
ਜਦ ਤਾਂ ਮੈਂ ਕੱਖ ਵੱਢੇ, ਕੱਖ ਵੱਢ ਕੇ ਜਦ ਤੁਰਿਆ, ਉਹਨੇ ਕਿਹਾ ਵੀ ਪਤਾ ਨਹੀਂ ਜਦ ਜਿਹੜਾ ਬੰਦਾ ਠੀਕ ਕਰਦਾ ਉਹਨੂੰ ਐਂ ਲੱਗਦਾ ਵੀ ਟਾਈਮ ਖਾਸਾ ਹੋ ਗਿਆ ਬੈਠੇ ਨੂੰ।
ਹਾਂ। ਟਾਈਮ ਖਾਸਾ ਹੋ ਗਿਆ।
ਹੂੰ।
ਫੇਰ ਕਰਿਆ, ਮੈਂ ਕਿਹਾ ਮੈਂ ਆ ਗਿਆ ਦਲਵੀਰ ਦੀ ਮੋਟਰ ਕੋਲ ਹੈ ਵੀ ਆਉਂਦਾ।
ਹੂੰ।
ਕਹਿੰਦਾ ਬੂਟੇ ਉਰੇ ਪਏ ਕਿਹੜੇ ਕਿਹੜੇ ਆ?
ਹਾਂ
ਮਹਾਂ ਤੈਨੂੰ ਮੈਂ ਤੈਨੂੰ ਆ ਕੇ ਦੱਸਦਾ ਕਿਹੜੇ ਕਿਹੜੇ ਪਏ ਆ।
ਹਾਂ
ਹੂੰ।
ਨਹੀਂ ਤੂੰ ਦੱਸ, ਫੇਰ ਮੈਂ ਉੱਥੇ ਦੱਸ ਵੀ ਦਿੱਤਾ।
ਹਾਂ
ਕਹਿੰਦਾ ਚੀਕੂ ਦਾ ਬੂਟਾ। ਮੈਂ ਕਿਹਾ ਚੀਕੂ ਦਾ ਨਹੀਂ ਹੋਣਾ ਹੈਗਾ।
ਹੂੰ।
ਹਾਂ
ਚੱਲ ਕਹਿੰਦਾ ਫਿਰ ਆ ਜਾ।
ਹਾਂ
ਫੇਰ ਮੈਂ ਮੋਟਰ ਪਰ ਗਿਆ, ਭਰੀ ਲੱਦੀ ਮਗਰ ਇੱਕ ਚੱਕੜ। ਇੱਕ ਤਾਂ ਕੱਲ ਮੀਂਹ ਪੈ ਗਿਆ,
ਹਾਂ
ਹੂੰ।
ਟੈਂਪੂ ਨਾਲ ਹਾਲ ਕਰਨਾ ਜਿਹੜਾ ਕਰਤਾ।
ਹਾਂ।
ਸਵੇਰ ਦੀ ਜਿਹੜੀ ਟ੍ਰੈਫਿਕਾਂ 'ਚ ਮੋਟਰਸਾਈਕਲ ਦੀ ਲੱਗੀ ਵੀ ਆ।
ਚਿੱਕੜ ਹੋਇਆ ਪਿਆ।
ਹਾਂ,
ਕਾ ਟੈਂਪੂ ਆਇਆ ਘੁੰਮੇ ਉਹਦੇ ਉੱਪਰ ਚੜੇ।
ਪੰਮਾ ਕੱਲ ਢੇਰੇ ਹੋਏ ਲੈ ਗਿਆ ਬੂਟੇ, ਉਹ ਦੋ ਚੀਕੂ ਦੇ ਚੱਕ ਲੈ ਗਿਆ।
ਹੂੰ।
ਉੱਥੇ ਵੀ ਫੋਟੋ ਖਿੱਚ ਕੇ ਲੈ, ਕਹਿੰਦਾ ਮੈਨੂੰ ਚੀਕੂ ਦੇ ਹੀ ਲੱਗਦੇ ਆ। ਕਹਿੰਦਾ ਮੈਂ ਯਾਰ ਮਸੰਮੀ ਦਾ ਇੱਕ ਵੀ ਆ ਜਿਹੜੇ ਚੀਕੂ ਹੈ ਨਹੀਂ ਤੇ।
ਹਾਂ ਹਾਂ ਹਾਂ।
ਸਵੇਰੇ ਉਹ ਲਿਫਾਫੇ 'ਚ ਪਾਈ ਆਵੇ, ਕਹਿੰਦਾ ਦੋ ਚੀਕੂ ਦੇ, ਕਹਿੰਦਾ ਇੱਕ ਪਟਾ ਕੇ ਦੋ ਮਸੰਮੀ ਦਾ। ਮੈਂ ਕਿਹਾ ਲੈ ਜਾ।
ਅੱਛਾ।
ਕਹਿੰਦਾ ਚੱਲ ਬਿਠਾ ਲੈ ਪਿੱਛੇ, ਉਹ ਕਹਿੰਦਾ ਬਹਿ ਜਾ ਪਿੱਛੇ।
ਹਾਂ ਹਾਂ।
ਜਾ ਕੇ ਸਰਬਜੀਤ ਧਰਨਾ 'ਚ ਵਾੜਤਾ ਤਿਲਕਣ ਕਰਕੇ, ਹਰ ਇੱਕ ਰਸਤੇ ਦਾ ਵੀ ਖਰਾਬ ਹੋ ਗਿਆ।
ਰਸਤਾ ਖਰਾਬ ਹੋ ਗਿਆ ਟੈਂਪੂ ਕਰਕੇ।
ਹੂੰ।
ਹੂੰ।
ਵੀ ਫੇਰ ਕਹਾਂ ਯਾਰ ਚੀਕੂ ਦਾ ਨਹੀਂ ਹੋਣਾ ਹੈਗਾ।
ਹੂੰ।
ਕਹਿੰਦਾ ਮੈਨੂੰ ਦੱਸਿਆ ਨੀ ਤੁਸੀਂ। ਮੈਂ ਹੁਣ ਦੱਸ ਦੇ, ਜੇ ਦਾ- ਜੇ ਆਹ ਅਲੌਸਮੈਂਟ ਕਰਾ ਦਿੰਦੇ ਫੇਰ ਤਾਂ ਸਾਡੀ ਬਾਲ ਪਟਾਈ ਹੋਊਗੀ ਤੁਰੇ ਫਿਰਦੀ।
ਇਹ ਤਾਂ ਹੋ ਗਈ ਤੀ।
ਫਿਰ ਤੇ ਇੱਕ ਵੀ ਤਾਂ ਮਿਲਣਾ।
ਹਾਂ,
ਇਹ ਤਾਂ ਇੱਕ ਨਹੀਂ ਮਿਲਣਾ ਤਾ।
ਮੈਂ ਇਹਦਾ ਸੈੱਟ ਦਾ ਅਗਲੇ ਨੂੰ ਬਣਾ ਕੇ ਪੰਜ ਪੰਜ ਦਾ ਭਾਈ।
ਹੂੰ।
ਮੈਂ ਕਿਹਾ ਤੈਨੂੰ ਮੈਂ ਲਿਆ ਦੂੰਗਾ। ਕਹਿੰਦਾ ਮੈਨੂੰ ਚੀਕੂ ਦਾ ਹੀ ਚਾਹੀਦਾ। ਮੈਂ ਲਿਆ ਦੂੰਗਾ, ਚੀਕੂ ਤਾਂ ਮਿਲ ਜੂਗਾ ਤੈਨੂੰ।
ਅੱਛਾ।
ਚੀਕੂ ਖਾਣੇ ਕਹਿੰਦੇ।
ਯਾਰ ਮਿਲ ਕੇ ਆਇਆ ਤਾ, ਮਿਲ ਕੇ ਆਇਆ ਤਾ।
ਹੈਂ,
ਅੱਛਾ।
ਕਹਿੰਦਾ ਬਾਬੂ ਜੀ ਹੋਰ ਲੈ ਲੈ ਲੈਣਾ। ਮਹਾ ਵੀ ਜਾਂ ਲੋੜ ਹੋਈ ਤਾਂ ਤੇਰੇ ਕੋਲ ਆਉਂਗੇ।
ਆਉਂਗੇ। ਮੈਂ ਜਾਣਾ ਪਰਸੋਂ ਨੂੰ ਜਾਣਾ,
ਚੱਲ ਫਿਰ ਸਿੱਪੇ ਲਾਈ ਜਾਣਾ ਤੇ ਡਿਊਟੀ ਜਾਣਾ ਹੋਣਾ ਫਿਰ।
ਹੈਂ।
ਪਰਸੋਂ ਨੂੰ ਜਾਊਂਗਾ ਮੈਂ, ਜਾਂਦਾ ਉਰੇ।
ਹਾਂ, ਚੱਲ ਚੱਲੀਏ ਫਿਰ।
ਚੱਲ ਫਿਰ ਤੇ ਡਿਊਟੀ ਜਾਣਾ ਹੁਣ।
ਚੱਲ
ਆ ਰਹਿ ਗਏ ਭਾਈ।
ਹਨਾ।
ਆ ਬੂਟੇ ਰਹਿ ਗਏ ਬਾਈ ਸਾਡੇ ਕੋਲ, ਦੋ ਜਾਮਣ ਦੇ ਆ,
ਹੂੰ।
ਇੱਕ ਦੋ ਚਾਰ ਰਿਕਾਰਡ।
ਚਾਰ ਰਿਕਾਰਡ ਦੇ ਆ, ਇੱਕ ਆ ਹੈ ਤੇਰਾ ਮਸੰਮੀ ਦਾ
ਹੂੰ।
ਹੂੰ।
ਅੰਬ ਖਤਮ, ਚੀਕੂ ਖਤਮ,
ਹੈ। ਅੰਬ ਖਤਮ, ਚੀਕੂ ਖਤਮ।
ਕੋਈ ਲਿਫਾਫਾ ਜਿਹਾ ਦੇਖਿਆ ਆ ਰਿਕਾਰਡ ਦੇ ਉਹਦੇ ਵਿੱਚ ਪਏ ਨੇ ਪੁੱਤ।
ਵੀ ਇਹ ਹੁਣ ਸਾਡੇ ਕੋਲ ਬਚਤ ਹੈ, ਬਚਤ ਵੀ ਕਿਆ, ਬਸ ਅਸੀਂ ਲਾਇਆ ਹੋਣਾ ਜਾਣੀ ਸਾਡੇ ਪਾਸ ਹਲੇ ਵੀ ਇੱਕ ਦੋ ਕੁ ਬੂਟੇ ਘੱਟੇ ਸਮਝ ਲੈ ਵੀ, ਨਹੀਂ ਅਸੀਂ ਉੱਥੇ ਲਾਇਆ ਹੋਣਾ ਸਾਡੀ ਸਲਾ- ਚੱਲ ਅੰਬ ਉੱਥੇ ਹੈਗੇ ਆ।
ਖਾਂਦੀ। ਹੂੰ। ਹਾਂ,
ਹੈਂ, ਚੱਲ ਚੀਕੂ ਚੂਕੂ ਦੇ ਇੱਕ ਅੱਧਾ ਲੱਗ ਜਾਂਦਾ ਠੀਕ ਤਾਂ ਵੀ।
ਚੀਕੂ ਹੁਣ ਰਿਹਾ ਨਹੀਂ।
ਚੀਕੂ ਦੇ ਬੂਟੇ ਦੀ ਯਾਰ ਅੰਬ ਦੇ ਬੂਟੇ ਜ਼ਿਆਦਾ ਡਿਮਾਂਡ ਤੇ।
ਹੂੰ।
ਬਾਅਦ ਚ ਵਾਪਸ ਕਰ ਲਿਆਉਂਗਾ ਕਿਹਦੀ ਹੈ।
ਹਾਂ ਹਾਂ, ਇੱਥੇ ਪਾ ਲੈ।
ਅੱਧੇ ਤਾਂ ਲੋਕਾਂ ਨੂੰ ਇਹਦਾ ਫਲ ਹੀ ਨਹੀਂ ਪਤਾ ਵੀ ਕਿਆ ਟੇਸਟ ਹੈ।
ਆਹ ਚੱਕ ਲੈਣਾ। ਹਾਂ
ਮੈਂ ਸੀਪੇ ਲੋਕਾਂ ਨੂੰ ਕਿਹਾ ਮੈਂ ਹੀ ਨਹੀਂ ਕਦੇ ਦੇਖਿਆ ਰਕਾਟ
ਅਜੇ ਡਰਦੇ ਹੀ ਚੱਕਦਾ ਨਾ, ਕਹਿੰਦਾ ਰਿਕਾਰਡ ਪਹਿਲੀ ਵਾਰ ਸੁਣਿਆ ਯਾਰ। ਪੇਲੇ ਪੇਲੇ ਉਹ ਲੱਗੇ ਨੇ ਮਨਿੰਦਰ ਹੁੰਦੇ ਘਰਾਂ ਵਿਹੜੇ ਮੇਂ ਇਧਰਲੀ ਸਾਈਡ ਪਰ ਲੱਗੇ ਹੁੰਦੇ ਉਹ ਜਿਹੜੇ
ਐਡੇ।
ਹਾਂ, ਐਡੜੇ ਜਿਹੜੇ
ਅੱਛਾ
ਐਡੇ ਐਡੇ ਨਹੀਂ ਹੁੰਦੇ, ਇੰਨਾ ਕੁ ਸਾਈਜ਼ ਹੁੰਦੇ ਨੇ।
ਨਹੀਂ, ਇੰਨਾ ਸਾਈਜ਼ ਨਹੀਂ ਹੈਗਾ ਫਿਰ ਤਾਂ ਇਹ ਵੀ ਅਸਲੀ ਸਾਈਜ਼ ਦੇਖਿਆ ਇਹਦਾ, ਇੱਥੇ ਤੱਕ ਜਿਹੜਾ ਸਾਈਜ਼ ਐਡੜਾ ਹੋ ਜਾਂਦਾ, ਖਰਬੂਜੇ ਵਰਗਾ ਸਾਈਜ਼ ਹੁੰਦਾ ਇਹਦਾ।
ਹਾਂ ਹਾਂ ਅੱਛਾ,
ਹਾਂ,
ਸੀਪੇ ਫਿਰ ਤਾਂ ਕੱਢ ਕੇ ਪਾਣੀ ਪਾ ਤੈਂ ਵੀ ਨਹੀਂ ਦੇਖਿਆ ਹੈਗਾ, ਤਾਂ ਹੀ ਲੱਗੂਗੇ।
ਨਹੀਂ ਮੈਂ ਤਾਂ ਖਾਦੇ ਹੀ ਮੈਂ ਵੀ ਇੱਥੇ ਲੱਗੇ ਵੇ।
ਖਰਬੂਜੇ ਵਰਗਾ। ਇਹ ਤਾਂ ਮੈਂ ਅਸੀਂ ਮੈਂ ਛੋਟਾ ਜ਼ਿਆਦਾ ਜਦ ਇੱਥੇ ਨੇਤਰਾ ਦੀ ਮੋਟਰ ਪਰ ਉੱਥੇ ਲੱਗਿਆ ਹੁੰਦਾ।
ਅੱਛਾ
ਹਾਂ, ਬਹੁਤ ਖਾਧੇ ਅਸੀਂ ਜਦ।
ਮੈਂ ਆਹ ਸੀਜ਼ਨ ਮੈਂ ਲੈ ਕੇ ਵੀ ਆਇਆ ਤਾ ਮੁੱਲ ਖਾਣ ਨੂੰ, ਵਧੀਆ ਤੇ ਫਿਰ ਟੇਸਟ ਖੱਟ ਮਿੱਠੇ ਜਿਹੇ ਆ।
ਅੱਛਾ,
ਲੈ ਭਾਈ, ਹੋ ਗਈ ਜਗ੍ਹਾ ਵਿਹਲੀ।
ਚਲੋ ਬਾਈ। ਹੂੰ
ਕੱਲ ਐ ਟਾਈਮ ਉਤਰੇ ਨਹੀਂ ਹੈਗੇ।
ਚੱਲ ਯਾਰ, ਆਪਣਾ ਟੈਂਪੂ ਘੁੰਮਦਾ ਉਰੇ।
ਕੁਦਰਤ ਦਾ ਦੇਖ ਲਾ, ਅੱਜ ਅੱਗ ਪੈ ਰਹੀ ਆ,
ਨਹੀਂ, ਕੱਲ ਮੈਨੂੰ ਟੈਨਸ਼ਨ ਆਇਆ ਹੋਈ ਵੀ ਸੀ ਵੀ ਬੂਟੇ ਵੀ ਲੈ ਚੱਲੇ ਵੀ ਜੇ ਕੋਈ ਲਾਊਗਾ ਵੀ ਮਹਾ ਮਿੰਨਤਾਂ ਬਹੁਤ ਕਰਨੀਆਂ ਪੈਣੀਆਂ, ਪਰ ਮੈਂ ਕਹਿੰਦਾ ਜੇ ਸੌ ਹੋਰ ਹੁੰਦਾ ਸੀ ਉਹ ਵੀ ਲਵਾ ਦਿੰਦੇ।
ਹਾਂ ਨਹੀਂ ਨਹੀਂ ਹੂੰ ਹਾਂ ਹੁਣ ਦੇਖ ਲਾ,
ਤੂੰ ਕੁਦਰਤ ਦੇ ਰੰਗ ਦੇਖ ਲੈ। ਕੱਲ ਇਸ ਟਾਈਮ ਨੂੰ ਭੂਰ ਪੈ ਰਹੀ ਸੀ ਹੈਂ।
ਮੈਂ ਦੱਸਿਆ ਨਹੀਂ ਵੀ ਕੱਲ ਸਵੇਰ ਤੇ ਅਸੀਂ ਮੀਂਹ ਦੇ ਵਿੱਚ ਭਿੱਜੇ ਰਹੇ ਸ਼ਾਮ ਤੱਕ। ਅੱਜ ਅਸੀਂ ਅੱਜ ਅਸੀਂ ਵਿਹਲੇ ਫਿਰਦੇ ਸਵੇਰ ਦੇ, ਕੋਈ ਕੰਮੇ ਨਹੀਂ ਟੱਕਰੇ ਸਾਨੂੰ।
ਕੱਲ ਸੀ ਸਾਰੀ ਟਾਈਮ ਟੇਬਲ ਹਿੱਲਿਆ ਰਿਹਾ। ਹੂੰ ਬਾਕੀ ਤੁਹਾਨੂੰ ਦਿਖਾਉਨੇ ਆ ਜੀ ਮਾਗ ਵਾਲੀ ਮੋਟਰ। ਲਓ ਜੀ, ਕਾਗਜ਼ਾਂ ਚ ਆ ਵੀ ਪਈ ਹੈ ਇੱਕ
ਹਾਂ ਹਾਂ,
ਹੈ ਦੀਪੇ।
ਕਾਗਜ਼ਾਂ 'ਚ ਤਾਂ ਪੱਕੀ ਹੈ ਇਹ,
ਚੰਗੀ ਭਲੀ ਚੱਲਦੀ
ਹਾਂ ਕਾਗਜ਼ਾਂ ਚ ਇਹ ਬਾਈ, ਕਾਗਜ਼ਾਂ ਚ ਪੱਕੀ।
ਕਾਗਜ਼ਾਂ 'ਚ ਪੱਕੀ ਹੈ। ਕਾਗਜ਼ਾਂ 'ਚ ਕੀਤੀ ਮੇਰੇ ਦੇਸ਼ ਨੇ ਤਰੱਕੀ।
ਹਾਂ ਉਹ ਕੰਮ ਹੋਇਆ ਪਿਆ।
ਚੰਗੀ ਚੰਗੀ ਭਲੀ ਚੱਲ ਪਈ ਦੀ ਇਹ ਆ, ਆਪਣੇ ਪੈਰਾਂ 'ਤੇ ਕੋਹੜਾ ਮਾਰ ਲਿਆ ਪਾਈਪਲਾਈਨ ਪਾ ਕੇ।
ਹਾਂ ਇੱਥੇ ਤਾਂ ਉਹ ਕੰਮ ਹੋਇਆ ਪਿਆ, ਪੱਚੀ ਪੱਚੀ ਪੰਜਾਹ ਟੋਪਾ ਦਿਖਾ ਕਿੱਥੇ ਆ।
ਕਮਲੀ ਪੈ ਗਈ ਸਿਵਾ ਰਾਹ ਉਹੀ ਅਸੀਂ ਵਾਲੀ ਰਾਹ ਹੈ, ਇੱਧਰ ਵਾਲੀ ਆ।
ਅੱਛਾ
ਭਾਈ ਆ ਗਈ ਕੋਈ ਆ ਗਈ ਚੱਲੇ।
ਹੈਂ, ਇੱਥੇ ਹੀ ਖੋਲ ਦੇ ਚੱਪਲਾਂ।
ਹਾਂ ਨਹੀਂ ਨਹੀਂ, ਉਹ ਪਈ ਕੋਈ।
ਉਹ ਤੂੰ ਖੋਲ ਦੇ ਤੇਰਾ ਕਿਆ, ਇਹਦਾ ਕੁਛ ਨਹੀਂ ਪਤਾ ਹੈ, ਕਹਿੰਦਾ ਕਹੀ ਜਾਣਾ, ਕਹਿੰਦਾ ਆ ਗਈ ਕੋਈ।
ਪਈ ਚ ਪਾਣੀ ਖੜਾ ਸੀ, ਖੇਤ ਚ ਲੰਘ ਰਿਹਾ ਹੁੰਦਾ ਸੀ
ਹਾਂ, ਤੂੰ ਗੌਰ ਰੱਖੀ ਹਾਂ ਕਿਤੇ ਪਰੀ ਜੀ ਜਾਵੇਂ ਤੇਰੇ ਤੇ।
ਥੱਲੇ। ਲੋਕ ਤਾਂ ਕਹਿੰਦੇ ਹੁੰਦੇ ਵੀ।
ਤਾਂ ਬਾਈ ਕੱਲ ਦਾ ਮੀਂਹ ਪਿਆ ਨਾ ਸਾਡੇ ਇੱਥੇ, ਅੱਜ ਚੋਈ ਕਹਿੰਦੇ ਅਸੀਂ, ਇਹ ਲੱਗਦੀ ਇੱਥੇ ਚੋਈ ਹੋ ਗਿਆ।
ਹੂੰ
ਅਸੀਂ ਆਪਾਂ ਨੇ ਪਹਿਲਾਂ ਵੀ ਦਿਖਾਇਆ ਤੁਹਾਨੂੰ ਨਿੱਤਰਾਂ ਦੇ ਖੇਤ ਵੀ ਹੁਣ ਤੱਕ ਸੁੱਕੇ ਰਹੇ ਆ ਉਹ।
ਹੂੰ ਹੂੰ ਆ ਚੜਿਆ ਹੀ।
ਆਹ ਪਾਣੀ ਹੁਣ ਆਇਆ, ਜਿਕਣਾ ਨਦੀ ਦਾ ਕਹਿੰਦੇ ਨੇ ਪਿੱਛੇ ਨਦੀ ਆਈ ਵਾ, ਇੱਥੇ ਆਈ ਨਹੀਂ ਹਲੇ, ਉਹ ਕੰਮ ਹੋਇਆ ਵਾ।
ਹੂੰ ਹੂੰ
ਆਹ ਹੁਣ ਪਾਣੀ ਆਹ ਲੱਗਾ ਡੋਲ ਪਰ ਟਿੱਪਣ ਮੜ ਮੜਾ ਹੋਇਆ।
ਹੂੰ ਛਿਪ ਛਿਪ ਹੋਣ ਲੱਗ ਗਈ।
ਹਾਂ,
ਚੱਲ ਆਪਾਂ ਸੁੱਕੇ ਜੀ ਲੰਘ ਜਾਣਾ,
ਦੇਖਦੇ ਹਲੇ ਕਹਾਂ ਜਾ ਕੇ
ਨਹੀਂ ਫਿਰ ਉਧਰ ਨੂੰ ਘੁੰਮੇ ਆਉਂਗੇ ਸੜਕ ਪਰ।
ਬਸ ਚੱਲਣ ਲੱਗਿਆ ਇਹਨੇ ਬੰਦ ਵੀ ਹੋ ਜਾਣਾ ਫਿਰ ਜੇ ਦੋ ਦਿਨ ਆ ਪਿਆ ਮੀਂਹ।
ਹਾਂ ਹਾਂ
ਦੋ ਕੁ ਦਿਨ ਦੀ ਖੇਲ ਹੈ, ਜਦੇ ਫਿਰ ਪਾਣੀ ਘੱਟ ਹੀ ਪੀਂਦੀ ਹੈ।
ਪੀਂਦੀ ਆ।
ਹੁਣ ਪਾਣੀ ਧਾਨਾਂ ਨੂੰ ਲੱਗਿਆ ਵਾ ਵੀ ਤਾਂ ਉਹ ਵੀ ਵਿੱਚ ਰਲ ਕੇ ਚੱਲਿਆ ਨਾ।
ਹੂੰ
ਹੁਣ ਅੱਜ ਅੱਜ ਲਾਈਟ ਦਾ ਦੱਸਦਾ ਕਿੰਨੀ ਲਾਈਟ ਦੱਸਦੇ ਬਚ ਗਈ।
ਹੂੰ ਹੋਰ ਹੋ ਜਾਣਾ ਮਾਸੜ, ਹੁਣ ਬੂਟੇ ਬਹੁਤ ਲੱਗ ਗਏ ਨਾ, ਉਹਦੇ ਕਰਕੇ ਵੀ ਨਹੀਂ ਪਾਣੀ ਆਉਂਦਾ।
ਹਾਂ ਹਾਂ, ਉਹਦੇ ਕਰਕੇ ਨਹੀਂ ਪਾਣੀ ਆਉਂਦਾ।
ਕਾਹਤੇ ਖੇਤ ਸੁੱਕਾ ਉਹ।
ਹਾਂ ਹਾਂ, ਲੈ ਚੜ ਗਏ ਸੁੱਕੇ ਪੱਖੇ।
ਆਏ ਜੀ ਸਟੇਡੀਅਮ,
ਆਹ ਸਟੇਡੀਅਮ ਆ ਭਾਈ ਸਾਡਾ mahalan ਦਾ, ਆ ਦਿਖਾ ਦੀ,
mahalan ਦਾ ਸਟੇਡੀਅਮ ਆ। ਹੈ ਹਾਂ,
ਵੀਰ
ਦਿਖਾ ਦੀ, ਸਾਨੂੰ ਪੈਸਾ ਬਹੁਤ ਆਇਆ ਤਾਂ।
ਦਿਖਾ ਤਾਂ ਕਿਆ ਦਿਖਾਵਾਂ, ਬੂਟੀ ਕਿਹੜੀ ਆ।
ਚੱਲ ਬੂਟੀ ਦਿਖਾ ਦੇ, ਕੰਧ ਦਿਖਾ ਦੇ ਜਿਹੜੀ ਉਹ ਪੰਦਰਾਂ ਵੀਹ ਲੱਖ ਲੱਗਿਆ ਵਾ
ਬੂਟੀ ਕਿਆ ਯਾਰ, ਤੈਨੂੰ ਮੈਂ ਦੱਸਦਾ, ਇੱਥੇ ਤਾਂ ਗਊਸ਼ਾਲਾ ਬਣਾ ਜਿਹੜੇ ਅਵਾਰਾ ਗਏ ਫਿਰਦੀਆਂ, ਚਾਰ ਦੀਵਾਰੀ ਤੇ ਕੱਖ ਮੁੱਕਣੇ ਨਹੀਂ ਤੇ
ਹਾਂ ਹਾਂ, ਉਹ ਫੜ ਹੋਰ
ਮੁੱਕਣੇ ਦੇ।
ਹੈ।
ਉਹ ਤੂੰ ਆਖਦਾ ਦੇਖ ਜਿੱਕਣਾ ਦਸ ਮੰਜ਼ਲੀ ਬਣਾਉਣੀ ਹੁੰਦੀ ਕਿੱਡੀ ਨਿਊ ਧਰੀ ਆ।
ਆ ਬਾਈ, ਆ ਬਾਈ ਇਹ ਕੁਰਸੀਆਂ ਏ, ਆਪਣਾ ਸਮਝ ਲਿਓ ਵੀ ਕਿੱਧਰ ਨੂੰ
ਹਾਂ,
ਇਹ ਇਹ ਦੂਆ ਹੈ ਜਿੱਥੇ ਆਈ ਪਹਿਲਾਂ ਤੀੜੇ ਵਾਲਾ ਸਟੇਡੀਅਮ ਹੈ ਇਹ।
ਸਾਨੂੰ ਤਾਂ ਨਹੀਂ ਹੈ। ਹਾਂ, ਇਹ ਬਾਈ ਉਰੇ ਆਈਪੀਐਲ ਹੋਏ ਤਾਂ ਕਹਿ ਨਹੀਂ ਦਿੰਦੇ ਵੀ ਢਾ ਦਿੰਦੇ ਬਾਅਦ ਚੋਂ ਗਰਾਊਂਡ, ਉਹ ਆ ਇਹ।
ਇਹ ਪਹਿਲੀ ਗ੍ਰਾਂਟ ਪੰਦਰਾਂ ਲੱਖ ਆਈ ਤੀ ਵੀ ਉਹ ਵੀ ਲੱਗ ਲਈ, ਦੂਈ ਵੀ ਲੱਗ ਲਈ, ਇੰਨੀ ਕੰਧ ਹੋਈ ਹੈ।
ਹੂੰ
ਹਲੇ ਸਟੇਡੀਅਮ ਟੋਬੇ ਚ ਬਣਨਾ ਤਾਂ ਅਸਲੀ ਤਾਂ ਉੱਥੇ ਪਹੁੰਚੇ ਨਹੀਂ ਇਹ।
ਹਾਂਜੀ,
ਗੱਲ ਤਾਂ ਇਹ ਸਟੇਡੀਅਮ ਜਗ੍ਹਾ ਤੇ ਜੇ ਪੁੱਛੇ ਇਹਨਾਂ ਨੂੰ, ਆ ਇੱਥੇ ਤੱਕ ਟੋਬਾ।
ਉਹ ਟੋਬਾ ਏ, ਆ ਟੋਬਾ ਬਾਈ, ਆ ਸਟੇਡੀਅਮ ਆ, ਆ ਬੈਠਣ ਦੀ ਜਗ੍ਹਾ ਏ।
ਹਾਂ, ਸਾਨੂੰ ਹਲੇ ਬਾਈ ਕਹਿੰਦੇ ਸਰਪੰਚ ਬਣੋ, ਤਾਂ ਹੀ ਤੁਸੀਂ ਸਰਪੰਚ ਬਣਨਾ ਸ਼ੁਰੂ ਨਹੀਂ ਕਰਦੇ ਸਾਡੀ ਵੀ ਇਹੋ ਜਿਹੇ ਪੁੱਠੇ ਕੰਮ ਸਾਤੇ ਵੀ ਹੋਣ ਲੱਗ ਗਏ ਨੇ। ਹੁਣ ਸਿੱਧੇ ਤਾਂ ਲੱਗੇ ਵੀ ਹੋਣ ਕਰਨ ਨਾ। ਠੀਕ ਹੈ, ਹੁਣ ਵਿਹਲੇ ਅਸੀਂ ਨਹੀਂ ਪੰਚਾਇਤ ਲਾ ਕੇ ਅਸੀਂ ਕੰਮ ਲੱਗ ਜਾਣਾ, ਫਿਰ ਕੰਮ ਗਲਤ ਕਰੂੰਗੇ।
ਚਲੋ ਆ ਆ ਗਈ ਬਾਈ ਹੁਣ ਸੁੱਕੀ ਪਈ।
ਹਾਂ,
ਇਹ ਆ ਆਹੀ ਸੀ ਭੇਕਣੀ ਪਈ ਜਾਂਦੀ ਹੈ ਨਾ ਉਹ ਘਰ ਤੱਕ ਤੁਹਾਡੇ।
ਉਹ ਘਰ ਤੱਕ ਗਿਆ, ਹਾਂ ਘਰ ਤੱਕ ਜਾਂਦੀ ਆ ਬਹੀ ਸਿੱਧੀ।
ਹੂੰ
ਹਾਂ, ਇੰਨੀ ਚੌੜੀ ਹੈ।
ਹੁਣ ਉਧਰ ਰੋਡ ਨੂੰ ਲੱਗ ਜਾਣੀ ਸਿੱਧੀ ਜਾ ਕੇ।
ਇਹ ਬਾਈ ਅਕਵਾਇਰ ਹੋ ਗਈ ਤੀ, ਸਟੇਡੀਅਮ ਬਣਨਾ ਤਾਂ।
ਨਹੀਂ ਆ ਭਾਈ ਬਹੁਤ ਵਧੀਆ ਚੌੜੀ ਆ ਉਰੇ ਸਿੱਧੀ ਪੂਰੀ ਵੀ ਆਏ ਬਹੁਤ ਦੇਰ ਬਾਅਦ ਕਿ ਰਸਤਾ ਨਹੀਂ ਨਾ, ਜੇ ਰਸਤਾ ਹੋਵੇ ਮੂਹਰੇ ਸਹੀ ਫਿਰ ਚੱਲਦੀ ਰਹਿੰਦੀ।
ਹੋਰ ਪੂਰੀ ਚੌੜੀ ਆ।
ਉਰੇ ਟਰੈਕਟਰ ਟਰਾਲੀਆਂ ਲੱਗਣ ਆ ਖੱਬਲ ਤੋਂ ਇਧਰ ਨੇੜੇ ਪੈਂਦਾ।
ਉਹ ਮਾਸੜ ਸਾਨੂੰ ਅੱਡਾ ਇੱਧਰ ਨੂੰ ਨੇੜੇ ਪੈਂਦਾ।
ਪਹਿਲਾਂ ਪਾਸ ਹੋ ਗਈ ਤੇ ਸੁਣ ਲਾ, ਇਹ ਪਾਸ ਹੋ ਗਈ ਤੀ, ਫਿਰ ਭੈਣੀਆਂ ਨੇ ਰੌਲਾ ਪਾ ਲਿਆ ਵੀ ਸਾਨੂੰ ਗੇਟ ਜ਼ਿਆਦਾ ਪੈਣਾ, ਫਿਰ ਉਹਨਾਂ ਨੇ ਉਹ ਪਾਸ ਕਰਾ ਲਈ, ਇਹ ਟੋਟਾ ਇੱਕ ਨਹੀਂ ਰਹਿ ਗਿਆ।
ਹੂੰ ਹੂੰ ਅੱਛਾ ਅੱਛਾ,
ਹਾਂ, ਪਾਸ ਹੋ ਗਈ ਤੀ ਇਹ।
ਫਿਰ ਹੁਣ ਇਹ ਪਾਸਗਾਤ ਹੋਊਗੀ।
ਹੁਣ ਤਾਂ ਕੋਈ ਨਵਾਂ ਕੋਈ ਆਉਂਦਾ ਕੋਈ ਚੱਜ
ਕਾਗਜ਼ਾਂ 'ਚ ਤਾਂ ਹੈਗੀ ਉਹ ਚੱਲਦੀ।
ਹੁਣ ਮੈਂ ਕਹਿੰਦਾ ਸਾਨੂੰ ਕਿਸੇ ਸੀਟ ਦੀ ਦੇਣੀ ਪੈਣੀ ਹੈ, ਹਾਂ ਬਣਨਾ ਪੈਣਾ ਕੁਛ ਨਾ ਕੁਛ।
ਨਾਲ ਕੋਈ ਤਾਂ ਕੋਈ ਸੜਕ ਗੇਟ ਬਣੂਗਾ।
ਤੈਨੂੰ ਦੱਸਤਾ, ਪੰਜ ਸਾਲ ਬਾਅਦ ਤੇ ਕੁਛ ਨਾ ਕੁਛ ਕਰਨਾ ਪੈਣਾ ਕਿਸੇ ਨੂੰ।
ਹਾਂ ਹਾਂ, ਤਾਂ ਗੇਟ ਲੱਗੂਗਾ ਇਹਦੇ ਪਰ ਐ ਮਾਸੜ।
ਤਾਂ ਹੀ ਗੇਟ ਲੱਗੂਗਾ।
ਹਾਂ ਮੈਂ ਤੁਹਾਨੂੰ ਦੱਸਤਾ ਬਈ ਬਹੁਤ ਬਾਈ ਸੜਕ ਮਨਜ਼ੂਰ ਕੋਈ ਹੁੰਦੀ, ਬਣਦੀ ਕੋਈ ਹੈ।
ਹੂੰ ਮੈਪ ਤਾਂ ਇਹਨੂੰ ਐ ਸਾਫ਼ ਦਿਖਾਉਂਦਾ, ਮੈਪ ਤਾਂ ਇਹਨੂੰ ਐ ਚੱਲਦੀ ਦਿਖਾਉਂਦਾ।
ਹੈਂ ਲੈ ਮੈਂ ਤਾਂ ਚੱਲਦੀ ਦਿਖਾਉਂਦਾ, ਇੱਕ ਗੱਡੀਆਂ ਨਹੀਂ ਚੱਲਦੀਆਂ ਦਿਖਦੀਆਂ, ਪੈਸੀ ਤਾਂ ਚੱਲਦੀ ਦਿਖਦੀ, ਉਹ ਤਾਂ ਗੱਡੀਆਂ ਨਹੀਂ ਚੱਲਦੀਆਂ ਦਿਖਦੀਆਂ ਬਸ।
ਹੂੰ ਉਹ ਆ ਗਈ ਬਾਈ ਬਾਗ ਵਾਲੀ ਮੋਟਰ,
ਅਸੀਂ ਪਹਿਲਾਂ ਹੀ ਕਹਿਦਾ ਵੀ ਜਿਹੜੇ ਬਚ ਗਏ ਮੋਟਰ ਲਾਉਣੇ ਆ, ਬੈਨ ਸਹੀ ਜਿਹੀ ਬਚੇ ਆ ਜਿਹੜਾ ਕੋਈ ਬਚਿਆ ਸਾਡੇ ਕੋਲ।
ਇੱਥੇ ਹੀ ਲਾਉਣੇ ਆ। ਹੂੰ ਹੂੰ ਜੋ ਬਚਿਆ ਬਸ।
ਹਾਂ ਵੀ ਜਿਹੜਾ ਅਸਲੀ ਫਲ ਨਾ ਸਾਡੇ ਬੰਦਿਆਂ ਨੂੰ ਸਮਝ ਨਹੀਂ ਹੈਗੀ ਵੀ ਇਹ ਕਿਆ ਚੀਜ਼ ਹੈ।
ਹੂੰ ਹੂੰ ਉਹ ਇੱਥੇ ਆਇਆ ਕਰੂੰਗਾ ਖਾਣ।
ਉਹ ਇੱਥੇ ਹੁਣ ਪਤਾ ਲੱਗੂਗਾ ਉਹ ਅਸਲੀ ਫਲ ਉਰੇ ਆ ਗਿਆ।
ਹੂੰ
ਬਾਜਰਾ ਦਿੱਤਾ ਮੇਰਾ ਬਾਜਰਾ।
ਹੈਂ
ਆ ਲਓ ਭਾਈ ਸੀ ਕਿਹੜਾ ਦੂਆ ਪੰਜ ਸੌ ਵਾਲਾ ਇਹਨੂੰ ਕਹਿੰਦੇ ਆ ਨਿਊਟਰੀ।
ਹਾਂ ਹਾਂ, ਰੁਕੀ ਹੈ।
ਦੋ ਫੁੱਟ ਤੱਕ ਤਾਂ ਥੱਲੇ ਤੇ ਮਿੱਟੀ ਕੱਢਤੀ, ਹਲੇ ਬਾਜਰਾ ਹੋਊਗਾ ਨਹੀਂ
ਹੂੰ
ਇਹਦੀ ਭਾਈ। ਦੋ ਜਿਹੜੀ ਫੁੱਟ ਨਿਕਲੀ ਨਾ ਮਿੱਟੀ, ਮੈਂ ਜੱਗੇ ਕੋਲ ਆਇਆ ਤਾਂ ਜੱਗੇ ਤੇ ਅਸੀਂ ਉਹ ਮਰਾਇਆ ਤਾ ਉਰੇ ਪਲਾਓ,
ਹੂੰ ਹੂੰ
ਜੱਗਾ ਕਰਨ ਵਾਲਾ ਮਾਸੜ ਵੀਡੀਓ ਬਣਾ ਕੇ ਨਾ ਬੂਟਿਆਂ ਵਾਲੇ ਤੈਨੂੰ ਪੱਟ ਕੇ ਦਿਖਾਵਾਂ, ਬੂਟੇ ਦੋਰੇ ਲੱਗੇ ਵੇ।
ਹੂੰ ਅੱਛਾ,
ਮੈਂ ਹੁਣ ਤੈਨੂੰ ਪਤਾ ਵੀ ਵੀਡੀਓ ਦੇ ਉਹਦੇ ਵਿੱਚ ਫਿਰ ਉਹਨੂੰ ਪੂਰਾ ਛੱਡਣਾ ਪੈਂਦਾ ਤਾਂ।
ਜ਼ਿਆਦਾ ਉਹਨੇ ਜ਼ਿਆਦਾ ਪੱਟਦਾ ਫਿਰ।
ਉਹ ਐ ਜਿਹੜਾ ਕੱਕਾ ਰੇਤਾ ਤਾਂ ਐਨ ਵਿੱਚ ਮਿਲਾ।
ਹਾਂ, ਟਰੈਕਟਰ ਖੜਾ ਹੁੰਦਾ ਤਾਂ ਤਿੰਨੇ ਤੋਂ ਨੱਟ ਤੋੜੇ ਉਹਨਾਂ ਇੱਥੇ ਬੜਬੜੀਆਂ ਜਿਹੜਾ ਬੂਟੇ ਦੇ ਪਾਣੀਆਂ ਪੱਟ ਕੇ।
ਅੱਛਾ।
ਹਾਂ, ਟਰੈਕਟਰ ਜ਼ੋਰ ਬਹੁਤ ਆ ਫੋਰ ਬਾਈ ਫੋਰ ਚ, ਪਰ ਜਦ ਚੱਕ ਹੋ ਜਾਂਦਾ ਮੂਹਰੇ ਫਿਰ ਕੰਮ ਨਹੀਂ ਕਰਦਾ ਫੋਰ ਬਾਈ।
ਹੂੰ, ਆਓ ਜਾਂ ਟਾਇਰ ਧਰਤੀ ਉਰੇ ਨਹੀਂ
ਹਾਂ,
ਆ ਗਿਆ।
ਰੇਤਾ ਦਾ ਇਹ ਡਾਕਰ ਮੰਗਣ ਬਣਾਤਾ ਚੱਕ ਕੇ ਥੱਲੇ ਮਿੱਟੀ ਕੱਢ ਕੇ।
ਹੂੰ, ਲੋ ਜੀ ਪਹੁੰਚ ਗਏ ਜੀ। ਉਰੇ ਅੰਬ ਦੀ ਤਾਂ ਚਲੋ ਪਹਿਲਾਂ ਹੀ ਘਾਟ ਪੂਰੀ ਆ ਨਾ, ਪਹਿਲਾਂ ਹੀ ਅੰਬ ਉਰੇ ਬਹੁਤ ਆ।
ਹੋਰ ਇਹ ਪਹਿਲੇ ਹੀ ਜਿਹੜੀ ਹਾਂ
ਛੇ ਅੰਬ ਆ ਉਰੇ, ਆ ਦੋ ਆ ਭਾਈ।
ਇਹ ਦੋ ਭਾਈ
ਸਿੱਪੇ ਐਤਕੀ ਲੱਗੇ ਅੰਬ ਉਰੇ?
ਹਾਂ, ਬਹੁਤ ਲੱਗੇ ਹੋਏ।
ਅੱਛਾ, ਆ ਖੜਾ ਇੱਕ
ਲੋ ਜੀ। ਬਾਕੀ ਹੁਣ ਉਹਦੇ ਦੇਖ ਕੇ ਲਾਉਣੇ ਅਸੀਂ ਕਿੱਥੇ ਕਿ ਲਾਉਣੇ ਆ ਵੀ।
ਸ਼ਾਮ ਵਾਲਾ ਉਰੇ ਬਾਈ ਰਿਕਾਰਡ ਤੋੜਿਆ ਹੋਇਆ ਹਨਾ।
ਹਾਂ, ਸ਼ਾਮ ਵਾਲਾ ਰਿਕਾਰਡ ਤੋੜਿਆ, ਪਰ ਫਲ ਵਾਲੇ ਘੱਟ ਤੇ ਥੋੜੀ ਜਿਹੀ।
ਹੂੰ ਬਾਈ ਉਰੇ ਰੌਣਕ ਕਾਤੇ ਨਹੀਂ ਲੱਗਦੀ, ਨਹੀਂ ਤਾਂ ਅਸੀਂ ਉਰੀ ਆਈ ਜਾਈਏ। ਆ ਹੁਣ ਜਿਹੜਾ ਤੁਸੀਂ ਮੂਹਰੇ ਦੇਖਿਆ ਹਾਲਾਤ, ਉਹ ਤੇ ਹਰੇਕ ਚੱਲਦਾ।
ਹਾਂ, ਉਹ ਤੇ ਹਰੇਕ ਚੱਲਦਾ।
ਉਹ ਨਾਲ ਨਾਲ ਲਾਏ ਬੂਟੇ ਆ।
ਉਹ ਦੇਖ ਲੱਗੇ ਬੂਟੇ ਲਾਏ ਵੇ ਹੋਏ ਆ,
ਹੂੰ, ਲਾਏ ਹੋਏ ਸੀਪੇ ਨੇ।
ਆਹ ਆਹ ਅਮਰੂਦ ਲਾਏ ਵੇ ਆ, ਆਹ ਲਾਏ ਵੇ ਆ,
ਹੂੰ ਸੀਪੇ
ਆਹ ਲੱਗੇ ਵੇ ਆ ਥੋੜੇ ਜਿਹੇ ਨਾ ਇੱਥੇ ਨਿਸ਼ਾਨੇ ਜਿਹੀ ਲਾ ਵੀ ਬਾਹਮਣੇ ਵਾਲੇ ਤੇ ਮਾੜਾ ਜਿਹਾ ਬਚਾਓ ਰਹੇ,
ਇੱਧਰ ਵੀ ਲਾਏ ਤੇ ਕੰਮ ਕਰ ਗਿਆ ਬੰਦਾ ਕੋਈ।
ਸੀਪੇ ਤੂੰ ਮੈਪ ਲਾ, ਤੂੰ ਤੂੰ ਦੇ ਕਿੱਥੇ ਲਾਉਣੇ ਆ ਨਾ, ਕਿੱਧਰ ਨੂੰ ਜ਼ਿਆਦਾ
ਆ ਕੇ ਆਹ ਜਗ੍ਹਾ ਆਪਣੇ ਕਿੱਧਰ ਨੂੰ
ਇਹਨੂੰ ਪਤਾ।
ਇਹਨੂੰ ਪਤਾ।
ਆ ਇੱਕ ਤਾਂ ਆਪਣੇ ਅਮਰੂਦ ਲਾਇਆ ਪਿਆ,
ਹੂੰ,
ਹਾਂ,
ਇੱਕ ਆਹ ਲੱਗਿਆ ਪਿਆ ਅੰਬ, ਆਹ ਬਚ ਗਿਆ ਹਲਾ ਸਿੱਧਾ ਜਿਹਾ ਹੋ ਗਿਆ ਹੁਣ।
ਆ ਕਿਆ ਚੀਜ਼ ਆ ਬਾਈ?
ਕਿਆ ਕੂਈ ਆ, ਕੂਈ ਇਹ ਸਾਰੇ ਬਹੁਤ ਪੁਰਾਣੀ ਕੂਈ ਇਹ
ਕੋਈ ਆ
ਛੋਟੀ ਜਿਹੀ ਉਹ ਹੈ ਨਾ।
ਹੈਂ ਬਈ, ਇੰਨੀ ਕੁ ਦੀ ਹੈ, ਛੋਟੀ ਜਿਹੀ ਸੀ, ਜਦ ਤੱਕ ਪਾਣੀ ਉੱਪਰ ਹੀ ਹੁੰਦੇ ਤੇ ਆਪਣੇ।
ਹੂੰ, ਅੱਛਾ,
ਹਾਂ, ਹੁਣ ਵੀ ਪਾਣੀ ਦਾ ਖੜਾ ਉੱਪਰ ਦਸ ਫੁੱਟ 'ਤੇ ਖੜਾ।
ਇਹ ਤਾਂ ਬਹੁਤ ਪੁਰਾਣੀ ਲੱਗਦੀ ਮੈਨੂੰ।
ਬਹੁਤ ਪੁਰਾਣੀ ਹੈ, ਸਾਡੀ ਸੋਝੀ ਤੇ ਪਹਿਲਾਂ ਦੀ ਹੈ,
ਇਹ ਡੂੰਘੀ ਕਿੰਨੀ ਕੁ ਸੀ ਪੈ?
ਕਾਫੀ ਡੂੰਘੀ ਆ ਇਹ।
ਤਾਂ ਪੁਰਾਣੀ ਹੈ ਬਹੁਤ। ਬਜ਼ੁਰਗ ਦੱਸਦੇ ਵੀ ਉਰੇ ਸੰਤ ਆਏ ਵੇ ਤੇ ਉਹ ਆਪਣੇ ਇੱਥੇ ਬਾਬਾ ਪਿਆਰਾ ਸਿੰਘ ਤੇ ਉਹ ਰਹਿੰਦੇ ਹੁੰਦੇ ਤੇ ਉਰੇ।
ਅੱਛਾ ਅੱਛਾ।
ਅਸੀਂ ਤਾਂ ਦੇਖੇ ਨਹੀਂ ਹੈਗੇ, ਵੀ ਡੈਡੀ ਨੇ ਦੱਸਦੇ ਜਾਂਦੇ।
ਹੂੰ
ਫਿਰ ਹੋਰ ਜਿਹੜੇ ਸੰਤ ਮਹਾਰਾਜ ਤੇ ਉਰੇ ਬਾਬੇ ਮਸਤ ਦੇ ਭਗਤ ਤੇ ਉਹ ਵੀ ਉਹ ਆਉਂਦੇ ਜਾਂਦੇ ਤੇ ਤਾਂ ਉਰੇ ਕੁਟੀਆ ਕਹਿੰਦੇ, ਕੁਟੀਆ ਕਹਿੰਦੇ ਇਹਨੂੰ।
ਹੂੰ ਅੱਛਾ ਅੱਛਾ,
ਹਾਂ, ਉਰੇ ਕੀਰਤਨ ਕਥਾ ਕਰਦੇ ਹੁੰਦੇ ਤੇ ਉਹ ਵੀ ਜਾਣੀ ਤਾਂ ਕਰਕੇ ਦੱਸਦੇ ਵੀ ਉਰੇ ਉਹਨਾਂ ਦੇ ਚਰਨ ਪਏ ਵੇ ਆ ਬਾਬੇ ਮਸਤਾਂ ਦੇ ਉਰੇ ਸਾਰਿਆਂ ਦੇ।
ਠੀਕ ਆ, ਬਸ ਠੀਕ ਆ। ਹੂੰ, ਤਾਂ ਹੀ ਫਿਰ ਉਰੇ ਹੋਆ।
ਹਾਂ, ਉਹਦੇ ਕਰਕੇ ਆਹ ਕੋਈ ਉਹਨਾਂ ਦੀ ਬਣੀ ਵੀ ਆ, ਨਿਸ਼ਾਨੀਆਂ ਰਹਿ ਗਈਆਂ ਤੇ ਉਰੇ ਫਿਰ ਉਹਨਾਂ ਨੇ ਰੁਕਣਾ ਵੀ ਹੁਣ ਆਹ ਬਣਾਇਆ ਬਾਬਾ ਅਵਤਾਰ ਸਿੰਘ ਨੇ ਗੁਰਦੁਆਰਾ ਸਾਹਿਬ ਵੀ ਬਣਾਤਾ ਉਰੇ, ਯਾਨੀ ਮਹਾਰਾਜ ਦਾ ਸਰੂਪ ਨਹੀਂ ਹੈਗਾ ਉਰੇ।
ਹੂੰ, ਅੱਛਾ। ਹੂੰ, ਅੰਦਰ। ਹੂੰ
ਵੀ ਜਦ ਪ੍ਰੋਗਰਾਮ ਹੁੰਦੇ ਜਾਂ ਅਖੰਡ ਪਾਠ ਸਾਹਿਬ ਕਰਾਉਂਦੇ ਉਰੇ, ਫਿਰ ਜਦ ਤੱਕ ਬਥੇਰਾ ਰੌਣਕ ਲੱਗੀ ਹੁੰਦੀ ਹੈ।
ਹੂੰ,
ਦੇਖਿਆ ਹੀ ਹੋਣਾ ਵੀਡੀਓ ਦੇ ਵਿੱਚ ਬਾਈਆਂ ਨੇ,
ਹਾਂ,
ਜਾਂ ਤਾਂ ਇਹ ਸਫਾਈ ਕਰ ਲੈਂਦੇ ਤੇ
ਜਾਂ ਸਾਰੀ ਸਫਾਈ ਹੈ।
ਇਹ ਪਾਇਆ ਹੋਇਆ ਤਾਂ ਬਾਈ ਕਾਲੇ ਬਲੌਗ ਨੇ, ਕਾਲੇ ਕਾਲੇ ਚਾਚੇ ਨੇ ਪਾਇਆ ਹੋਇਆ ਤਾਂ ਉਰੇ ਦਾ।
ਹਾਂ, ਹੋਰ ਵੀ ਪਿਆ ਹੋਣਾ। ਹੁਣ ਇੱਥੇ ਬੂਟੇ ਦੇਖਾ, ਅਮਰੂਦ ਖੜਾ ਆ ਵੀ ਅਮਰੂਦ ਖੜਾ, ਉਹਦੇ ਇੱਕ ਅਮਰੂਦ ਦੇ ਕਿਆ ਬਣਾਇਆ ਵਾ।
ਹੂੰ,
ਇਹਨੂੰ ਕਿੰਨੇ ਇਹਦੀ ਇੱਕ ਚ ਗਿਣੀ ਹੈ ਕਿ ਇਹਨੂੰ ਪੰਜ ਚ ਗਿਣੀ ਨਾ? ਹੁਣ ਆ ਦੇਖ ਤੇਰੇ ਸਾਹਮਣੇ ਲਾਇਆ ਤਾਂ ਇੱਕ ਹੋਣਾ, ਇਹ ਬਣੇ ਵੀ ਪੰਜ ਹੈ।
ਹੂੰ ਪੰਜ
ਅੱਛਾ, ਪੰਜਾਂ ਦੇ ਸਵਾਦ ਅਲੱਗ ਹੈ, ਤੁਸੀਂ ਦੇਖਿਆ?
ਨਹੀਂ ਨਹੀਂ, ਇੱਕ ਇੱਕ ਹੀ ਆ,
ਇੱਕ।
ਇੱਕ ਹੈ, ਕੀੜਾ ਲੱਗਦਾ।
ਪਰ ਇਹਨੂੰ ਕੀੜਾ ਲੱਗਦਾ ਬਹੁਤ।
ਹੁਣ ਸਾਡੀ ਮੋਟਰ 'ਤੇ ਲੱਗਿਆ ਹੋਇਆ, ਮੈਂ ਦਿਖਾਇਆ ਕਈ ਵਾਰ, ਇੱਕ ਲਾਇਆ ਤਾਂ ਅਮਰੂਦ, ਥੱਲੇ ਦੇ ਉਹ ਵੀ ਚਾਰ ਪੰਜ ਬਣੇ ਵੇ ਇੱਕਣੇ, ਸਵਾਦ ਪੰਜਾਂ ਦਾ ਅਲੱਗ ਅਲੱਗ ਹੈ।
ਹੂੰ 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 ਅੱਛਾ।
ਹਾਂ, ਜੜ ਇੱਕ ਹੈ, ਬੂਟੇ ਪੰਜ ਬਣ ਕੇ ਸਵਾਦ ਅਲੱਗ ਹੋ ਗਏ। ਪਤਾ ਨਹੀਂ ਕਿਆ ਫਰਕ ਹੈ।
ਹੂੰ
ਦੱਸ ਵੀ ਕਿੱਥੇ ਕਿੱਥੇ ਲਾਉਣਾ ਦਾ।
ਇੱਕ ਤਾਂ ਮੈਂ ਕਹਿੰਦਾ
ਜਿੱਥੇ ਕਹਿ।
ਆਹ ਚੀਜ਼ ਦੇਖ ਯਾਰ, ਲਾਇਆ ਵੀ ਫੁੱਲ ਫਲ ਹੋਰ ਤਾਂ ਬਹੁਤ ਵਧੀਆ ਚੀਜ਼ ਹੈ।
ਹੂੰ ਇਹ ਬਾਈ ਸਾਰਾ ਕੁਛ ਇਹ ਸੀਪਾ ਹੀ ਸਾਂਭਦਾ ਏ।
ਇਹ ਮੈਂ ਸਾਰਾ ਲਾਇਆ ਪਿਆ,
ਹੂੰ
ਹੁਣ ਬੇਗੌਰੀ ਜਿਹੀ ਹੋ ਗਈ ਥੋੜੀ ਜਿਹੀ। ਆ ਜਿਹੜੇ ਆਮਲੇ ਵਾਲੇ ਇੱਥੇ ਗਿਰੇ ਤੇ ਸਬਜ਼ੀ ਨਾਲ ਗਏ ਨਹੀਂ ਦਿੱਤੇ ਉੱਥੇ
ਹੂੰ ਲੈ ਚੱਕ।
ਹਾਂ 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 ਹਾਂ, ਤੂੰ ਚੱਕ ਲਿਆ ਉੱਥੇ ਦੇ।
ਆ ਦੇ ਆ ਸਾਰੀ ਲਾਈ ਵੀ ਲੈਣ ਥੋੜੀ ਬੇਗੌਰੀ ਜਿਹੀ ਹੋ ਗਈ ਨਾ, ਹੁਣ ਟਾਈਮ ਨਹੀਂ ਘੱਟ ਲੱਗਦਾ।
ਹੂੰ ਹੂੰ
ਮੈਂ ਤਾਂ ਕਹਿੰਦਾ ਵੀ ਇੱਥੇ ਲਾ ਦਿੰਦੇ ਆ ਬੂਟਾ, ਸਜਾਵਟੀ ਇਹ ਕੱਢ ਕੇ ਮੈਂ ਇੱਧਰ ਸ਼ਿਫਟ ਕਰ ਦੂੰਗਾ, ਹਨਾ।
ਠੀਕ ਹੈ, ਠੀਕ।
ਜਿੱਥੇ ਤੇਰਾ ਲੋਡ ਲੱਗਦਾ ਭਾਈ ਤੂੰ ਉੱਥੇ ਲਾ ਦੇ।
ਇੱਕ ਤਾਂ ਉਰੇ ਲਾ ਦਿੰਦੇ ਆ,
ਲਾ ਲਾ, ਕੱਢ ਟੋਆ ਕੱਢ।
ਹੂੰ ਤੂੰ ਟੋਆ ਕੱਢ,
ਕਿਹੜਾ ਲਾਉਣਾ ਉਰੇ ਦੱਸ, ਕਿਹੜਾ ਲਾਉਣਾ?
ਇੱਥੇ ਲਾ ਦਿੰਦੇ ਮੈਂ ਕਹਿੰਦਾ ਇੱਥੇ ਉਹ ਲਾਉਂਦੇ ਆ ਸਰਕਾਰ ਦਾ ਲਾ ਦੀ ਕਿ ਮੌਸਮੀ
ਇੱਥੇ ਮਸੰਮੀ ਲਾ ਦੇ।
ਮਸੰਮੀ ਲਾ ਉਰੇ ਸੀਪੇ।
ਮੌਸਮੀ ਲਾ ਦੇ ਲੈ।
ਹੂੰ
ਇਹ ਕਿਸੇ ਨੇ ਨਾ ਬੱਕਰੀਆਂ ਲਿਆਂਦੀਆਂ, ਉਹ ਜਿਹੜਾ ਮਨੀ ਪਲਾਂਟ ਉਹ ਵੀ ਖਿਲਾਤਾ, ਆਹ ਬੂਟੇ ਖਿਲਾਤੇ, ਗੁੱਜਰਾਂ ਦੀ ਮੈਸ ਆ ਗਈ, ਕਿਆ ਕਹੀਏ ਹੈ।
ਹੂੰ ਹੂੰ ਗਲਤ ਗੱਲ ਆ ਯਾਰ।
ਇੱਧਰ ਬੂਟੇ ਲਾਏ ਤੇ ਬਾਅਦ ਤੇ ਪੰਜ ਛੇ ਸੌ ਦੇ ਬੂਟੇ ਲਾਏ।
ਹੂੰ ਹੂੰ
ਮੈਂ ਜਿੱਦਣ ਕਰਤਾਰਪੁਰ ਸਾਹਿਬ ਨੂੰ ਗਏ ਆ, ਸਪਰੇਅ ਕਰਕੇ ਗਿਆ ਤਾਂ ਮੈਂ ਇੱਧਰ, ਉੱਪਰ ਤੇ ਮੀਂਹ ਪੈ ਗਿਆ, ਉਹਨੇ ਅਸਰ ਹੀ ਘੱਟ ਕਰਿਆ ਥੋੜਾ ਜਿਹਾ।
ਹੂੰ ਅੱਛਾ।
ਹੁਣ ਤੇਰੇ ਸਾਹਮਣੇ ਡਿਊਟੀ ਵੀ ਜਾਣਾ ਪੈਂਦਾ, ਸਭ ਕੁਝ ਦੇਖਣਾ ਪੈਂਦਾ।
ਬਾਕੀ ਬਾਈ ਮਾਸੜ ਇੱਕ ਬੰਦੇ ਦੇ ਕਮੈਂਟਾਂ 'ਚ ਵੀ ਕਿਹਾ ਤਾਂ ਊਂ ਵੀ ਕਿਹਾ ਤਾਂ, ਕਹਿੰਦਾ ਸੀਪੇ ਦਾ ਨਾਮ ਬਦਲ ਕੇ ਲਗੋ ਰੱਖ ਦੋ,
ਹਾਂ ਹਾਂ, ਸਿੱਧੂ ਭਰਨਾ ਸਿੱਧੂ
ਹੂੰ
ਭਾਨਾ ਸਿੱਧੂ ਰੱਖ ਦੋ ਤੁਹਾਨੂੰ।
ਮੈਂ ਸਿੱਧੂ ਖਾਲੀ ਰੱਖ
ਪਤਾ ਕਿਹੋ ਹੀ ਨਾ ਬਸ।
ਹੈਂ, ਕਹਿੰਦਾ ਮੇਰੇ ਮੂੰਹ ਤੋਂ ਸੀਪਾ ਨਾ ਗਿਓ।
ਕੋਈ ਨਹੀਂ, ਉਹ ਕਦੇ ਟਾਈਮ ਆਇਆ ਨਾ ਦੇਵੀ ਭਾਉਣਾ ਪਰ ਆਈ ਉਧਰ ਨਾਂ ਰੱਖਣਾ ਇਹਦਾ ਬਸ, ਫਿਰ ਇੱਕ ਨਹੀਂ ਰੱਖਣਾ ਹਲੇ।
ਹੂੰ ਐ ਨਹੀਂ ਰੱਖ ਹੋਣਾ।
ਇਹ ਨਾ ਥੋੜਾ ਇੱਥੇ ਰੇਤਾ ਪਿਆ ਕੱਕਾ, ਥੋੜੇ ਜਿਹੇ ਘੱਟ ਚੱਲਦੇ, ਉਹ ਰੋਕ ਕੇ ਚੱਲਦੇ ਆ।
ਹਾਂ ਰੁੱਕ ਕੇ ਚੱਲਦੇ, ਊਂ ਚੱਲ ਪੰਨੇ ਆ।
ਹਾਂ ਚੱਲ ਪੈਂਦੇ ਆ।
ਹੂੰ
ਆ ਗਿਆ ਪੱਥਰ ਫਿਰ ਘੁੰਮੀ ਗਿਆ ਬਰਮਾ ਹਾੜੇ ਵਰਗਾ
ਹੂੰ ਇਹ ਨਦੀ ਵਾਲਾ ਰੇਤਾ ਪਿਆ ਵਾ ਲੱਗਦਾ ਉਰੇ
ਹੈ।
ਨਦੀ ਦੇ ਪਹਿਲੇ ਪਾਣੀ ਉਰੇ ਆਇਆ ਤਾਂ ਹੈ ਨਹੀਂ ਕਦੇ।
ਨਾ, ਰੇਤਾ ਪਾਇਆ ਹੋਣਾ ਲਿਆ ਕੇ।
ਇਹ ਬਾਅਦ ਚੋਂ ਪਾਇਆ ਰੇਤਾ,
ਉਹ ਰੇਤਾ ਤਾਂ ਫਿਰ ਨਦੀ ਦਾ ਹੀ ਆਉਣਾ।
ਹੂੰ ਉਹ ਮੈਂ ਲਾਇਆ, ਮੈਂ ਆਲੇ ਤੇ ਮਿੱਟੀ ਝਾੜ ਝਾੜ ਕੇ ਲਾਈ, ਉਹ ਬਰਮੇ ਦਾ ਉਹ ਛੋਟਾ ਏ, ਇਹ ਥੋੜੀ ਜਿਹੀ ਜ਼ਿਆਦਾ ਦੀ ਮਿੱਟੀ।
ਹਾਂ ਠੀਕ ਹੈ, ਆਹ ਤਾਂ ਰੇਤਾ ਉਰੇ ਜਿੰਨਾ ਮਰਜ਼ੀ ਖੋਲ ਲੈ ਇਹਨੂੰ ਆਲੇ ਦੁਆਲੇ।
ਹੂੰ
ਗਲਤੀ ਕਰਤੀ, ਖੁਰਪੀ ਵੀ ਨਾਲ ਲਿਆਉਣੀ ਪਈ।
ਹੋਰ
ਹਾਂ, ਤੂੰ ਖੁਰਪੀ ਬਣਾ ਲੈ ਯਾਰ ਉਹਦੇ ਦੂਈ ਹੁਣ
ਖੁਰਪੀ ਰੱਖੀ ਚੱਕ ਲੇਗਾ ਕੋਈ, ਖੁਰਪੀ ਇੱਥੇ
ਅੱਛਾ
ਚਾਲੂ ਜੀ ਨਹੀਂ।
ਰੱਖੀ ਵੀ।
ਆ ਦੇਖਾ ਖੁਰਪੀ ਕਿਆ ਕੰਮ ਦੀ ਬਣ ਗਈ। ਲੈ ਲੈ ਫੜ ਲੈ, ਜਿੰਨਾ ਮਰਜ਼ੀ ਵੱਢ ਲੱਗਾ
ਇੱਥੇ ਜਿੰਦਾ ਹੀ ਤਾਂ ਪੈਸੇ ਨਹੀਂ ਛੱਡਦੇ।
ਅੱਛਾ,
ਹੂੰ
ਯਾਰ, ਸੇਵਾ ਹੀ ਸਹੀ।
ਜਿੰਦਾ ਨਹੀਂ ਲਾਉਂਦੇ ਬਾਈ ਉਰੇ।
ਹੁਣ ਜਿੰਨੇ ਕੁ ਆਉਂਦੀ ਆ ਪੈਸੇ ਹੁੰਦੇ ਆ, ਉਹ ਤੋਂ ਬੱਤੀ ਲਿਆ ਕੇ ਲਾ ਰੱਖ ਲਈ ਦੀ ਆ।
ਹੂੰ ਨਾ ਠੀਕ ਆ, ਨਲਕਾ ਚੱਲਦਾ ਸੀ ਪਿਓ,
ਹਾਂ ਬੱਲੇ ਬਹੁਤ
ਹਾਂ ਬਹੁਤ
ਪਾਣੀ ਪੀਣਾ ਯਾਰ ਮੈਂ।
ਠੰਡਾ ਪਾਣੀ ਇਹਦਾ ਤਾਂ।
ਹੂੰ ਭੂਰ ਦੇ ਮੈਂ ਕਹਿੰਦਾ ਮਿੱਟ ਪਰ ਨਹੀਂ।
ਨਹੀਂ ਨਹੀਂ,
ਬਾਅਦ ਚ ਨਾ ਖੁਰਪੀ ਨਾਲ ਬਣਾਉਂਗਾ ਇਹਦੀ,
ਹਾਂ
ਹੂੰ।
ਟੋਆ ਬਣਾਉਂਗਾ।
ਜਦ ਟਾਈਮ ਤੇ ਲੱਗਿਆ ਨਾ ਛੁੱਟੀ ਵਾਲੇ ਦਿਨ।
ਬਰਸਾਤ ਦਾ ਦੇਲਾ ਫਰਕ ਆ, ਮਿੱਟੀ ਸਾਰੀ ਗਿੱਲੀ ਪਈ ਹੈ।
ਗਿੱਲੀ ਪਈ ਐ, ਹੁਣ ਉਰੇ ਸੁੱਕਣਾ ਵੀ ਨਹੀਂ ਹੈਗਾ।
ਹੂੰ।
ਜੇ ਊਂ ਹੁੰਦਾ ਟਾਈਮ ਉਰੇ ਗਰਮੀ ਜ਼ਿਆਦਾ, ਫਿਰ ਪਾਣੀ ਮੰਗਿਆ ਕਰਨਾ ਉੱਪਰ।
ਫਿਰ ਦੇ ਆ ਉਹ ਰੱਖਣੀ ਪੈਣੀ ਤੀ ਗੌਰ।
ਹਾਂ, ਨਹੀਂ ਤਾਂ ਬੂਟਾ।
ਗਰਮੀਆਂ ਗਰਮੀ ਹੁਣ ਸਾਰਾ ਬਚਾਏ ਬੂਟੇ ਇਹ।
ਹੂੰ।
ਹੁਣ ਤੂੰ ਇੱਧਰਲੇ ਪਾਸੇ ਜਾਮਣ ਦੇ ਦੇਖ, ਇੱਥੇ ਪਹਿਲਾਂ ਦੋ ਲਾਉਣੇ ਆ।
ਜਾਮਣ ਦਾ ਸੀ ਆਲੇ ਦੁਆਲੇ ਸਪੇਸ ਦੇਖ ਕੇ ਲਾਈ, ਤਾਰਾਂ ਦੇਖ ਲਈ ਉੱਪਰ, ਤਾਰਾਂ ਤਾਂ ਚੱਲ ਦੂਰ ਆ।
ਸਾਰਾ ਨਹੀਂ
ਉਹਦੇ ਨਾਲ ਆਇਆ ਨਾ ਥੋੜਾ ਜਿਹਾ ਬੜਾ ਹੋ ਜਾਂਦਾ। ਓਏ ਸੱਚੇ ਪਾਤਸ਼ਾਹ।
ਜਾਮਣ ਮੈਂ ਕਹਿੰਦਾ ਇੱਥੇ ਲਾ ਦਈਏ
ਇੱਕ ਤਾਂ ਉਰੇ ਲਾ ਲੈ ਜਾਮਣ।
ਉਰੇ ਹੈ ਨਾ।
ਹਾਂ
ਇੱਧਰ ਜੇ ਕਿਸੇ ਨੇ ਗੱਡੀ ਗੁੱਡੀ ਮੋੜਨੀ ਪੈਂਦੀ ਜਾਂ ਪ੍ਰੋਗਰਾਮ ਹੁੰਦਾ ਨਾ,
ਹਾਂ,
ਹਾਂ ਹਾਂ।
ਇੱਥੇ ਤੋੜ ਤੇ ਪਹਿਲਾਂ ਬੂਟੇ ਵੀ। ਆਹ ਟੋਇਆਂ 'ਚ ਲਾਏ ਵੇ ਤੇ ਵਿੱਚੇ ਮਸਲ ਤੇ ਯਾਰ।
ਅੱਛਾ।
ਚੱਲ ਬਾਬੇ ਨੇ ਆਪੇ ਕਿਰਪਾ ਕਰਤੀ, ਦੇਖ ਲਾ ਮਹਾਰਾਜ ਨੇ ਆਪੇ ਲਿਆਂਦੇ ਬੂਟੇ, ਦੇਖ ਲਾ।
ਬਾ ਬਥੇਰੇ ਆ ਗਏ। ਹਾਂ ਹਾਂ।
ਮਨ ਬੜਾ ਖਰਾਬ ਹੋਇਆ ਉਦਣ,
ਆਹੋ, ਜਿਹੜਾ ਬੰਦਾ ਸਾਂਭਦਾ ਸੀ।
ਪਰ ਪਰਮਾਤਮਾ ਹੈ, ਦੇਖ ਲਾ ਕਿਤੇ ਨਾ ਕਿਤੇ ਰਾਹ ਬਣ ਕੇ ਆਪੇ ਮਿਲ ਗਏ ਬੂਟੇ।
ਹੂੰ। ਹੂੰ। ਇੱਥੇ ਮੈਂ ਕਹਿੰਦਾ ਰੋੜੇ ਆ।
ਨਹੀਂ ਨਹੀਂ, ਐਡਾ ਦਾ ਕੰਮ ਹੀ ਨਹੀਂ ਸਾਡਾ ਹੈਗਾ, ਸਾਡਾ ਕੰਮ ਹੀ ਛੋਟਾ। ਜਿਹਦਾ ਅਸੀਂ ਆਪ ਲਿਆਂਦੀ ਹੋਵੇ ਤਾਰ ਕੇ ਆਹ, ਫੇਰ ਤਾਂ ਅਸੀਂ ਲਿਆਉਣੀ ਦੀ ਵੀਹ ਕਿਲੋ ਮਿੱਟੀ ਗੱਲ ਇੰਨੀ ਚੌੜਾ ਰੱਖ ਕੇ।
ਹਾਂ।
ਹਾਂ
ਹੁਣ ਤਾਂ ਲਿਫਾਫੇ 'ਚ ਲੱਗਿਆ ਵਾ।
ਚਲ।
ਮੱਛਰ ਹੁਣੇ ਗੀਤ ਜਗਾਉਂਦਾ ਕੰਨ ਕੋਲ ਨੂੰ।
ਆਹੋ, ਹੁਣ ਟਾਈਮ ਆ ਭਾਈ ਇਹਨਾਂ ਦਾ।
ਹਾਂ, ਪਹਿਲਾਂ ਕੁਤੜੀ ਬਹੁਤ ਹੋ ਗਈ ਦੀ। ਕੁਤੜੀ ਕਹਿੰਦੇ ਜਿਹੜੀ ਬਰੀਕ ਮੱਛਰ ਜਿਹਾ ਹੁੰਦਾ, ਤੋਤੇ ਜਿਹੇ ਵਰਗੀ ਹੁੰਦੀ ਉਹ।
ਹੂੰ।
ਕਈ ਵੀਰ ਪੁੱਛਣ ਲੱਗ ਜਾਂਦੇ ਵੀ ਕੁਤੜੀ ਕਿਆ ਹੈ। ਇੱਕ ਵੀਰ ਚੰਡੀਗੜ੍ਹ ਤੇ ਪੁੱਛਣ ਆਇਆ ਤਾ ਸਪੈਸ਼ਲ ਗੱਡੀ ਲੈ ਕੇ, ਕਹਿੰਦੇ ਮੈਨੂੰ ਦੱਸੋ ਮਾਤਾ ਜੀ, ਕੱਲ ਤੁਸੀਂ ਕੁਛ ਕਿਹਾ ਤਾਂ ਭੁੱਲ ਗਿਆ, ਗੇਰ ਜਿਹਾ ਫਸਿਆ।
ਕੁਤੜੀ।
ਮਹਾ ਕੁਛ ਯਾਰ ਕਿਆ ਕਿਹਾ ਤਾਂ ਵੀ ਆਏ ਕੁਤੜੀ ਕੁਤੜੀ ਕਹਿੰਦਾ।
ਹੈ ਮਾਸੜ, ਇੱਥੇ ਰਿਕਾਰਡ ਦਾ ਲਈਏ ਇੱਥੇ ਹਨਾ।
ਹਾਂ ਕੁਤੜੀ ਹੈ, ਰਿਕਾਰਡ ਦਾ ਲਾ ਲੈ, ਰਿਕਾਰਡ ਦਾ। ਹਾਂ, ਫੇਰ ਛੱਡ ਕੇ ਜਾਮਣ ਦਾ ਸਪੇਸ ਦੇ ਦਾਂਗੇ, ਇੱਕ ਹੋਰ ਪਾਸੇ ਦੇ ਦਾਂਗੇ।
ਹਾਂ, ਇਹ ਇੰਨਾ ਹੀ ਮਾਰ ਨਹੀਂ ਕਰਦਾ, ਉਹ ਜਿਹੜਾ ਬੂਟਾ ਥੋੜੀ ਜਾਮਣ ਮਾਰ ਕਰਦੀ,
ਹਾਂ,
ਰਿਕਾਰਡ ਨਹੀਂ ਕਰਦੀ ਹੈਗੀ ਇਹ, ਛੋਟਾ ਜਿਹਾ ਬੂਟਾ ਹੁੰਦਾ ਇਹਦਾ ਤਾਂ।
ਇਹ ਨਹੀਂ ਰਿਕਾਰਡ।
ਵੀ ਉਹ ਕੁਤੜੀ ਹੁਣ ਘਟ ਗਈ ਦੀ। ਹੁਣ ਡੰਗਰ ਦੇਖਿਆ ਸਵੇਰ ਟਾਈਮ ਜਿਕਣਾ ਫੋਰਸ ਕਰੇ ਹੁੰਦੇ, ਉੱਕਣੇ ਪਏ ਹੁੰਦੇ, ਬੈਠੇ ਰਹਿੰਦੇ ਆਰਾਮ ਕਰ, ਨਹੀਂ ਤਾਂ ਪਤਾ ਨਹੀਂ ਲੱਗਦਾ ਵੀ ਕਿੱਥੇ ਕਰਿਆ ਵਾ।
ਹੂੰ। ਹੂੰ। ਇਹਦਾ ਵੱਡਾ ਪਾਉਂਦਾ ਦਾ ਕੰਮ।
ਹਾਂ, ਇਹ ਹੁੰਦਾ ਥੋੜਾ ਜਿਹਾ, ਇਹ ਪੰਜ ਸੱਤ ਦਿਨ ਦੀ ਖੇਲ ਹੁੰਦੀ ਉਹ।
ਹੂੰ।
ਹਾਂ ਲੈ, ਡੰਗਰਾਂ ਦਾ ਦੁੱਧ ਕਿਲੋ ਕਿਲੋ ਤੋੜ ਦਿੰਦੇ ਆ।
ਆਹੋ ਯਾਰ, ਰਾਤ ਨੂੰ ਡੰਗਰ ਨੇ ਬੈਠਣਾ ਹੀ ਨਹੀਂ ਹੈਗਾ, ਖੜਨਾ ਹੀ ਨਹੀਂ ਹੈ।
ਯਾਰ ਤੈਨੂੰ ਮੈਂ ਹੋਰ ਦੱਸਦਾ, ਇਹ ਚੀਜ਼ ਆਪਾਂ ਜਿਹੜਾ ਕੋਈ ਮਰਜ਼ੀ ਗੱਲ ਹੈ। ਹੁਣ ਦੇਖ ਅੰਦਰ ਟਾਇਲ ਲੱਗੀ ਵੀ ਹੈ,
ਹੂੰ।
ਹਾਂ,
ਉਹਦੇ ਬਾਅਦ ਸ਼ੀਸ਼ੇ ਲੱਗੇ ਹੋਏ ਆ, ਮੱਖੀ ਮੱਛਰ ਅੰਦਰ ਵੜਨ ਵਾਲਾ ਕੰਮ ਨਹੀਂ, ਜਮਾਂ ਹੀ ਬੰਦ ਹੈ।
ਹੂੰ। ਹੂੰ।
ਮੰਮੀ ਨੇ ਰਾਤ ਨੂੰ ਨਾ ਸੱਤ ਸੱਤ ਕੁ ਵਜੇ ਉਹ ਦੇਖਦੇ ਹੁੰਦੇ ਇੱਕ ਨਾਟਕ,
ਹੂੰ।
ਹਾਂ ਸਾਢੇ ਕੁ ਸੱਤ ਵਜੇ ਤੇ ਅੱਠ ਵਜੇ ਤੱਕ।
ਹੂੰ।
ਅੰਦਰੇ ਦੇਖ ਲਿਆ ਜਾਨਵਰ ਜਿਹਾ ਪੈਦਾ ਹੁੰਦਾ ਜਿਹੜੇ ਤੋਤੇ ਜੁੜਦੇ ਵਾਲੇ ਆ, ਕੀੜੀ ਜੀ ਉੱਥੇ ਹੀ ਅੰਦਰੇ ਪੈਦਾ ਹੋ ਕੇ ਉੱਥੇ ਹੀ ਉੜਨ ਲੱਗ ਜਾਂਦੀ, ਉੱਥੇ ਹੀ ਮਰ ਜਾਂਦੀ ਹੈ।
ਉਹ ਕੀੜੀ ਜੀ ਉੱਥੇ ਹੀ ਮਰ ਜਾ, ਭਵੱਕੜ ਕਹਿੰਦੇ
ਭਮੱਕੜ
ਹਾਂ, ਭਮੱਕੜ ਜੇ
ਜਿਹਨੂੰ।
ਭਮੱਕੜ।
ਉਹ ਮਰੇ ਹੋਏ ਵੀ ਨੀ ਦੇਖਦੇ ਕਿੱਥੇ ਚਲੀ ਜਾਂਦੇ ਫਿਰ।
ਹਾਂ,
ਦੇਖ ਲੈ ਆਉਂਦੇ ਕਿੱਥੇ ਤੇ ਆ, ਜਗ੍ਹਾ ਹੈ ਨਹੀਂ ਅੰਦਰ ਆਉਣ ਨੂੰ, ਵੀ ਸ਼ੀਸ਼ੇ ਲੱਗੇ ਵੇ ਅੰਦਰੇ ਤਿਆਰ ਹੁੰਦੇ, ਅੰਦਰੇ ਮਰ ਜਾਂਦੇ, ਜਾ ਜਾਂਦੇ ਪਤਾ ਨਹੀਂ ਕਿੱਥੇ ਹੈ।
ਆਉਂਦੇ ਕਿੱਥੇ ਤੇ ਆ। ਹਾਂ। ਕੀੜੀ ਤੁਹਾਡੇ ਅੰਦਰ ਚਲੇ ਜਾਂਦੀ ਆ, ਉਹ ਕੀੜੀ ਚਲੇ ਜਾਂਦੀ ਆ ਕਿਤੇ ਪਾਸੇ ਤੇ, ਉਹਦੇ ਹੀ ਭਵੱਕੜ ਬਣ ਕੇ ਉਹ ਉੜਨ ਲੱਗ ਜਾਂਦੇ।
ਨਹੀਂ ਉੜਨ ਲੱਗ ਜਾਂਦੇ, ਮਰਿਆ ਪਤਾ ਦਿਖ ਗਏ ਤੇ ਫਿਰ ਜੂੰਦਾ ਨਾ ਪਤਾ ਕੁਛ ਵੀ ਨੀ ਕਿੱਥੇ ਗਏ ਉਹ, ਸਾਫ਼ ਪਿਆ ਹੁੰਦਾ ਫਰਸ਼ ਸੁੱਕਣੇ।
ਚਲੋ,
ਦੇਖ
ਕੁਦਰਤੀ ਬਣੀਆਂ ਵੀ ਆ।
ਕਈ ਗੱਲਾਂ ਕੁਦਰਤ ਪਰ ਛੱਡਣੀ ਚਾਹੀਦੀਆਂ।
ਲੈ ਮੈਂ ਸਮਝ। ਹਾਂ,
ਕਿੰਨੇ ਰਹਿ ਗਏ ਮਾਹੜ?
ਬਾਹੇ ਤਾਂ ਹੁਣ ਉਹਦੇ ਵਾਲੇ ਹੋਟਲ ਹੀ ਹੈ,
ਇੱਧਰ ਲਾ ਦਈਏ।
ਨਿਕਲੀ ਜਾਣੇ।
ਨਿਕਲੀ ਜਾਣੇ ਇਹ ਤਾਂ।
ਇੱਥੇ ਬਿੱਲਾਂ ਦਾ ਲਾਇਆ ਦਾ ਬੂਟਾ ਵਿੱਚੇ ਮਸਲ ਦਾ।
ਚਾ ਕੋਈ ਨਹੀਂ, ਲਾ ਦੇ ਹੁਣ ਆਪਣੀ ਚੁਆਇਸ ਨਾਲ ਲਾ ਦੇ ਇੱਥੇ ਲੈ।
ਲਾ ਦੇ ਲਾ ਦੇ
ਹੁਣ
ਲਾ ਦੇ ਲਾ ਦੇ, ਰਿਕਾਰਡ ਲਾ ਇੱਥੇ ਵੀ।
ਇੱਥੇ ਰਕਾਟੇ ਲਾ।
ਹੂੰ ਜਿਹੜੀ ਪਾਣੀ ਦੀ ਕਸਰ ਮਸਰ ਤੀ ਨਾ ਕੱਲ੍ਹ ਦੇ ਮੀਂਹ ਨੇ ਪੂਰੀ ਕਰੀ ਪਈ ਹੈ ਬਾਬੇ ਵਾਲੀ।
ਹੂੰ ਹਾਂ ਹੁਣ ਸੀ ਚੱਲ ਪਣਾ ਸੀ ਪਿਆ ਨੇ,
ਹੈਂ
ਹਾਂ ਹਾਂ
ਦੋ ਚਾਰ ਦਿਨ ਗਿੱਲ ਪੂਰੀ ਰਹਿਣੀ ਆ।
ਮੀਂਹ ਫੇਰ ਤਿਆਰ ਆ, ਗਰਮ ਹੁਣ ਤੇ ਗਰਮਾਇਸ਼ ਕਿੰਨੀ ਹੋ ਗਈ ਕਿਲਾ।
ਹੂੰ ਨਾਲੇ ਆਪਾਂ ਉਹਦੇ ਦਰਖਤਾਂ 'ਚ ਆਏ ਹੋਏ ਆ।
ਕੱਲ ਵੀ ਮੌਸਮ ਦਾ ਰਾਤ ਤਾਂ ਪੱਖੇ ਹੀ ਲਾਉਣੇ ਨਹੀਂ ਪਏਗੇ, ਠੰਡੀ ਠੰਡ ਕਰਕੇ ਏਸੀ ਤਾਂ ਇੱਕ ਪਾਸੇ ਰਹੇ।
ਹਾਂ ਰਾਤ ਦੇਖ ਲਾ।
ਹੈਂ
ਰਾਤ ਤਾਂ ਠੰਡ ਸੀ।
ਰਾਤ ਠੰਡ ਦੀ, ਹੁਣ ਤੇ ਗਰਮਾਇਸ਼ ਕਿੰਨੀ ਹੋ ਗਈ।
ਚਾ ਵਧੀਆ, ਅਸੀਂ ਦਸ ਯੂਨਿਟਾਂ ਦੇ ਉੱਪਰੇ ਫਿਰਦੇ ਆ ਹੁਣ, ਐਵਰੇਜ ਮੜੀ ਜਿਹੀ ਬਣ ਜੂਗੀ।
ਬਣ ਜਾਣੀ ਬਣ ਜਾਣੀ ਥੋੜੀ ਐਵਰੇਜ।
ਸੀਪੇ ਤੈਨੂੰ ਤਾਂ ਨਹੀਂ ਆਇਆ ਐਤਕੀ ਬਿੱਲ?
ਕਿਆ ਆ ਲਿਆ ਹੈ ਨਾ।
ਸਾਂਭ ਗਿਆ ਟਾਈਮ ਐਕਟੀ ਵੀ।
ਇਸ ਵਾਰ ਤਾਂ ਸਾਂਭ ਗਿਆ ਟਾਈਮ, ਪਿਛਲੀ ਵਾਰੀ ਰਗੜ ਹੋ ਗਿਆ ਮੈਂ।
ਹਾਂ
ਜਿਹੜਾ ਤਰੀਕਾ ਤੁਸੀਂ ਦੱਸਿਆ ਤਾ ਉਹ ਮੈਂ ਕਾਬੂ ਕਰ ਲਿਆ,
ਹਾਂ ਆਹੋ, ਜਿਹੜਾ ਸਾਡੇ ਸਕੂਲ ਚ ਪੜ੍ਹ ਕੇ ਬਸ ਕੋਈ ਗੁਰ ਤਾਂ ਦਊਂਗਾ ਹੀ, ਸਮਝਿਆ।
ਹਾਂ
ਹੁਣ ਜਿਹੜਾ ਸਾਡੇ ਕੋਲ ਗੋਰਾ ਅਸੀਂ ਸਾਰਿਆਂ ਨੂੰ ਵੰਡਣ ਵਾਲਾ ਕੰਮ ਆ ਸਾਡਾ।
ਮੌਕਾ ਮੈਂ ਸਾਂਭ ਲਿਆ। ਨਹੀਂ ਪੰਜ ਛੇ ਹਜ਼ਾਰ ਮੈਂ ਰਗੜ ਹੋਣਾ ਤਾਂ ਮੈਂ।
ਹਾਂ
ਮੈਨੂੰ ਆਇਆ ਅਠੱਤੀ ਸੈਂਤੀ ਸੌ ਬਿੱਲ, ਅੱਠ ਸੌ ਅਠੱਤੀ ਯੂਨਿਟ ਦਾ।
ਹੂੰ ਮੈਂ ਤਾਂ ਚੱਲ ਫਿਰਦਾ ਹੀ ਪਹਿਲਾਂ ਥੱਲੇ ਦਾ, ਮੈਂ ਚਾਲੀ ਕੁ ਯੂਨਿਟ ਥੱਲੇ ਫਿਰਦਾ ਨਾ, ਫੇਰ ਵੀ ਮੈਂ ਉਹਦਾ ਨੰਬਰ ਲਿਆ ਬਿੱਲ ਵਾਲੇ ਦਾ।
ਹੂੰ ਹੂੰ ਵੀ ਦੱਸੀ ਜਿੱਦਣ ਆਇਆ।
ਮੈਂ ਪਹਿਲਾਂ ਇਹਨੂੰ ਹਾਂ ਵੀ ਇਹਨੂੰ ਦੱਸਾਂ ਵੀ ਹੋਰ ਦੇ ਪਤਾ ਲੱਗ ਜਾਂਦਾ ਵੀ ਕਦ ਕਾਉਣਾ ਸਾਡੇ ਰੀਜ ਨੇ।
ਹੂੰ
ਸਾਂਭ ਲਿਆ ਮੌਕਾ।
ਇੱਕ ਉੱਥੇ ਲਾ ਦਈਏ।
ਉਹਨਾਂ ਵੀ ਬਹੁਤ ਤੜਫਾਇਆ ਬਾਈ, ਸਾਰਾ ਪਿੰਡ ਚੱਕ ਕਰਕੇ ਸਾਡੇ ਪੰਜ ਸੱਤ ਘਰ ਵੀ ਛੱਡ ਗਿਆ।
ਹੂੰ ਹਾਂ ਵੀ ਤੁਸੀਂ ਹੋਰ ਵਧੋ ਇੰਨੇ।
ਮੈਂ ਕਿਹਾ ਇੱਕ ਅਮਰੂਦ ਹੈ ਤਾਂ ਹੈਗਾ ਇੱਥੇ, ਕੋਈ ਹੋਰ ਲਾ ਉਹੀ ਲਾ ਦਈਏ।
ਹਾਂ
ਮਰੂਦ ਤਾਂ ਹੈ ਨਹੀਂ ਸੀ ਪਈ ਆਪਣੇ ਕੋਲ।
ਇੱਥੇ ਲਾ ਦੇ ਜਾਮਣ, ਲਾ ਦੇ ਇੱਥੇ ਨੂੰ, ਲਾ ਦੇ ਲਾ ਦੇ
ਨਹੀਂ ਨਹੀਂ ਜੰਮ ਇੱਥੇ ਹੋਰ ਲਾਉਂਦੇ, ਮੈਂ ਜਾਮਣ ਲਾਉਂਦੇ ਆ।
ਇੱਥੇ ਲਾ ਜਾਮਣ ਲਾ, ਰੱਬ ਰੱਖੇ ਸੁੱਖ, ਖਾਣਾ ਆਇਆ ਮਾਰਾਂਗੇ।
ਲਾ ਜਾਮਣ ਲਾ। ਇਹ ਚੀਜ਼ ਹੁਣ ਕਈ ਕਹਿੰਦੇ ਵੀ ਜਾਮਣਾ ਕਿੱਥੇ ਲਾਉਂਗੇ ਅਸੀਂ, ਐਂ ਕਰੂੰਗੇ।
ਹੂੰ
ਮੇਰੇ ਕੋਲ ਤੇ ਦੋ ਤਿੰਨ ਬੰਦੇ ਲੈ ਕੇ ਗਏ ਆ ਸਪੈਸ਼ਲ ਜਾਮਣੇ ਜੇ ਅੱਗੇ ਤਿੰਨ ਤਿੰਨ ਬੂਟੇ, ਕਹਿੰਦੇ ਅਸੀਂ ਲਾਉਣੀ ਜਾਮਣਾ। ਦੇਖ ਲਾ ਹੁਣ ਵੀ ਆਪਣਾ ਆਪਣਾ ਹੋਵੇ
ਜੱਗਾ ਤਾਂ ਕਹਿੰਦਾ ਲਾਉਣੀ ਨਹੀਂ ਘਰ।
ਆ ਜਾਮਣ ਸਭ ਤੋਂ ਜ਼ਿਆਦਾ ਚੱਲਦੀ।
ਉਹਨਾਂ ਨੂੰ।